ਪਹਿਲਾਂ kultar singh sandhwan ਤੇ ਹੁਣ harpal singh cheema ਦੀ ਛੁੱਟੀ ਕਰ ਦਿੱਤੀ ਗਈ ਹੈ Bhagwant Maan ਦੇ ਵੱਲੋਂ। Bhagwant Maan ਲੌਬੀ ਦੇ ਵੱਲੋਂ ਕੁਲਤਾਰ ਸੰਧਵਾਂ ਤੋਂ ਬਾਅਦ harpal singh cheema ਨੂੰ ਠਿੱਬੀ ਲਾ ਕੇ ਸਾਈਡ ਤੇ ਕਰ ਦਿੱਤਾ ਗਿਆ, ਅੱਖੋਂ ਪਰੋਖੇ ਕਰ ਦਿੱਤਾ ਗਿਆ। ਕਿਵੇਂ, ਕਿਉਂ, ਇਸ ਤੇ ਬਹੁਤ ਅਹਿਮ ਜਾਣਕਾਰੀ ਤੱਥਾਂ ਸਬੂਤਾਂ ਸਮੇਤ ਤੁਹਾਡੇ ਅੱਗੇ ਰੱਖਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਬੇਅਦਬੀ ਮਸਲੇ ਦੇ ਉੱਪਰ ਜਿੱਥੇ Aam Aadmi Party ਜਿਹੜੀ ਹੈ ਉਹ ਅਕਾਲੀ ਦਲ ਅਤੇ ਕਾਂਗਰਸ ਨੂੰ ਘੇਰ ਰਹੀ ਸੀ। ਅਕਾਲੀ ਦਲ ਨੂੰ ਇਸ ਕਰਕੇ ਕਿਉਂਕਿ ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਇਹ ਕੁਝ ਹੋਇਆ ਔਰ ਉਹਨਾਂ ਨੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ, ਕਾਂਗਰਸ ਨੂੰ ਵੀ ਇਸੇ ਕਰਕੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ, ਤੇ ਹੁਣ ਬੇਅਦਬੀ ਦੇ ਮਸਲੇ ਦੇ ਵਿੱਚ ਖੁਦ Bhagwant Maan ਵੀ ਕਸੂਤੇ ਕਰ ਰਹੇ ਨੇ। ਖਾਸ ਕਰਕੇ ਇਸ ਗੱਲ ਤੋਂ ਬਾਅਦ ਕਿ ਬੇਅਦਬੀ ਦੇ ਵਿੱਚ ਵੱਡੇ Aam Aadmi Party ਦੇ ਲੀਡਰਾਂ ਦਾ ਹੱਥ ਸੀ, ਇਸ ਗੱਲ ਤੋਂ ਬਾਅਦ ਵੀ Aam Aadmi Party ਚੁੱਪ ਕਿਉਂ ਹੈ, Bhagwant Maan ਕਿਸ ਤਰੀਕੇ ਦੇ ਨਾਲ ਫਸਦੇ ਨਜ਼ਰ ਆ ਰਹੇ ਆ, ਸਾਰੀ ਇਸ ਖਬਰ ਤੇ ਗੱਲਬਾਤ ਜਿਹੜੀ ਆ ਉਹ ਕਰਾਂਗੇ। ਨਾਲ ਹੀ ਨਾਲ ਗੱਲ ਕਰਾਂਗੇ ਪੰਜਾਬ ਸਰਕਾਰ ਦੇ ਮਾਲ ਵਿਭਾਗ ਦੇ ਵਿੱਚ ਵੱਡੀ ਖਾਮੀ ਨੂੰ ਲੈ ਕੇ, ਉਹ ਵੀ ਬਹੁਤ ਅਹਿਮ ਜਿਹੜੀ ਆ ਸਾਰਿਆਂ ਦੇ ਜਾਣਨ ਵਾਲੀ ਆ, ਉਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ, ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ, ਫਿਰ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲੀ ਖਬਰ ਮੈਂ ਇਹੀ ਲੈਣਾ ਕਿ ਵਿੱਤ ਕਮਿਸ਼ਨ ਜਿਹੜਾ ਉਹ ਕੱਲ ਪੰਜਾਬ ਆਇਆ ਹੋਇਆ ਸੀਗਾ। ਉੱਥੇ ਰਾਤ ਦੇ ਪ੍ਰੋਗਰਾਮ ਦੇ ਵਿੱਚ ਮੈਂ ਗੱਲ ਕਰਕੇ ਹਟਿਆ ਕਿ ਪੰਜਾਬ ਸਰਕਾਰ ਨੇ 1,32,000 ਕਰੋੜ ਦਾ ਜਿਹੜਾ ਵਿਸ਼ੇਸ਼ ਪੈਕੇਜ ਜਿਹੜਾ ਉਹ ਮੰਗਿਆ। ਹਾਲਾਂਕਿ ਉਸ ਸੰਬੰਧੀ ਅਸੀਂ ਵਿਸਤਾਰਪੂਰਵਕ ਗੱਲ ਜਿਹੜੀ ਆ ਉਹ ਕਰ ਲਈ ਹੈ। ਸਰਕਾਰ ਨੇ ਪ੍ਰੈਸ ਨੋਟ ਦੇ ਵਿੱਚ ਆਪਣਾ ਪੱਖ ਤਾਂ ਜਿਹੜਾ ਉਹ ਦੱਸ ਦਿੱਤਾ, ਪਰ ਇੱਕ ਪੱਖ ਜਿਹੜਾ ਇਹ ਨਹੀਂ ਦੱਸਿਆ ਕਿ ਉਹਨਾਂ ਨੇ ਪੰਜਾਬ ਸੂਬੇ ਦੇ ਇਹਨਾਂ ਹਾਲਾਤਾਂ ਦੇ ਵਾਸਤੇ ਜਿਹੜੀਆਂ ਆਪਣੀ ਔਕਾਤ ਤੋਂ ਵੱਧ ਕੇ ਸਰਕਾਰਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਬਸਿਡੀਆਂ ਨੇ, ਵਿੱਤ ਕਮਿਸ਼ਨ ਨੇ ਉਸ ਨੂੰ ਪੰਜਾਬ ਦੇ ਇਹਨਾਂ ਹਾਲਾਤਾਂ ਦੇ ਵਾਸਤੇ ਜ਼ਿੰਮੇਵਾਰ ਦੱਸਿਆ। ਹਾਲਾਂਕਿ ਪੰਜਾਬ ਦੀ ਜਿਹੜੀ ਹੋਣ ਵਾਲੀ ਸਰਕਾਰ ਹੈ, ਇਹ ਪਿਛਲੀਆਂ ਸਰਕਾਰਾਂ ਨਾਲੋਂ ਇਸ ਨੂੰ ਹੋਰ ਵੀ ਜ਼ਿਆਦਾ ਜਿਹੜਾ ਉਹ ਵਧਾਵਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਵੀ ਕਰਜ਼ਾ ਚੁੱਕ ਕੇ। ਹਲੇ ਜਿਹੜੇ ਆਪਣੇ ਨਿੱਜੀ ਸੱਤਾ ਦੇ ਲਈ, ਇੱਕ ਤਾਂ ਹੁੰਦਾ ਅਣਖੀ ਸਾਹਿਬ ਕਿ ਪੰਜਾਬ ਦੀ ਭਲਾਈ ਦੇ ਵਾਸਤੇ ਤੁਸੀਂ ਕੁਝ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੰਦੇ ਹੋ, ਇੱਕ ਹੁੰਦਾ ਕਿ ਸੱਤਾ ਦਾ ਲਾਲਚ ਦੇ ਕੇ, ਮਤਲਬ ਸੱਤਾ ਲੈਣੀ ਹੈ, ਲੋਕਾਂ ਤੋਂ ਵੋਟ ਲੈਣੀ ਹੈ, ਉਹਨੂੰ ਉਹਦਾ ਲਾਲਚ ਦਿੰਦੇ ਹੋ ਤੁਸੀਂ ਕਿ ਤੁਹਾਨੂੰ ਅਸੀਂ 1000 ਰੁਪਇਆ ਦੇ ਦਾਂਗੇ, ਤੁਹਾਨੂੰ ਅਸੀਂ ਉਹ ਦੇ ਦਿਆਂਗੇ, ਤੁਹਾਨੂੰ ਅਸੀਂ ਉਹ ਦੇ ਦਾਂਗੇ। ਯਾਨੀ ਕਿ ਨਿੱਜੀ ਸਵਾਰਥਾਂ ਦੇ ਲਈ, ਸੱਤਾ ਹਾਸਲ ਕਰਨ ਦੇ ਲਈ ਲੋਕਾਂ ਨੂੰ ਦਿੱਤੇ ਲਾਲਚਾਂ ਦੇ ਕਰਕੇ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈ ਆਪਣੇ ਨਿੱਜੀ ਸਵਾਰਥਾਂ ਦੇ ਲਈ, ਉਹ ਪੰਜਾਬ ਦੇ ਗਲ ਪਾਈ ਜਾ ਰਹੀ ਹੈ, ਪੰਜਾਬ ਦੇ ਸਿਰ ਜਿਹੜੀ ਉਹ ਮੜ੍ਹੀ ਜਾ ਰਹੀ ਹੈ ਤੇ ਪੰਜਾਬ ਹੋਰ ਵੀ ਜਿਹੜਾ ਉਹ ਡੋਬਿਆ ਜਾ ਰਿਹਾ। ਤੇ ਇੱਕ ਤਾਂ ਸਬਸਿਡੀ ਨੂੰ ਉਹਨਾਂ ਨੇ ਜ਼ਿੰਮੇਵਾਰ ਦੱਸਿਆ। ਦੂਜਾ ਅਣਖੀ ਸਾਹਿਬ, harpal singh cheema ਹੋਰੀ ਜਿਹੜੇ ਉਹ ਬਿਲਕੁਲ ਸਾਈਡਲਾਈਨ ਹੀ ਕੀਤੇ ਗਏ, ਕਿਉਂਕਿ ਪ੍ਰੈਸ ਨੋਟ ਜਾਰੀ ਹੋਏ ਸਰਕਾਰ ਦੇ ਵੱਲੋਂ ਕਈ, ਔਰ ਉਹਨਾਂ ਪ੍ਰੈਸ ਨੋਟਾਂ ਦੇ ਵਿੱਚੋਂ ਜਿਹੜਾ ਉਹ ਜ਼ਿਕਰ ਹਰਪਾਲ ਚੀਮਾ ਦਾ ਕਿਤੇ ਵੀ ਹੈ ਨਹੀਂ ਸੀ, ਕਿਉਂਕਿ ਵਿੱਤ ਕਮਿਸ਼ਨ ਦੀ ਜਿਹੜੀ ਮੀਟਿੰਗ ਸੀ ਉਹਦਾ ਮੇਨ ਜਿਹੜਾ ਕੰਮ ਸੀ ਉਹ ਵਿੱਤ ਵਿਭਾਗ ਦੇ ਨਾਲ ਹੀ ਸੀ, ਖਜ਼ਾਨਾ ਮੰਤਰੀ ਦੇ ਨਾਲ ਹੀ ਸੀ, ਉਹ ਹਰਪਾਲ ਚੀਮਾ ਨੇ ਹਾਲਾਂਕਿ ਮੀਟਿੰਗ ਦੇ ਵਿੱਚ ਤਾਂ ਸੀਗੇ, ਆਪਣਾ ਉਹਨਾਂ ਨੇ ਉੱਥੇ ਪੱਖ ਵੀ ਰੱਖਿਆ, ਬੋਲੇ ਵੀ ਹੈ, ਪਰ ਪ੍ਰੈਸ ਨੋਟਾਂ ਦੇ ਵਿੱਚੋਂ ਗਾਇਬ ਸੀ। ਇਸ ਤੋਂ ਪਹਿਲਾਂ ਪ੍ਰੈਸ ਨੋਟ ਦਾ ਪੰਗਾ kultar singh sandhwan ਹੋਰਾਂ ਦੇ ਨਾਲ ਵੀ ਅਣਖੀ ਸਾਹਿਬ ਪਿਆ ਹੈਗਾ ਇਹਨਾਂ ਦਾ, ਔਰ kultar singh sandhwan ਦੇ ਉਸ ਪ੍ਰੈਸ ਨੋਟ ਤੋਂ ਬਾਅਦ ਕਾਫੀ ਕੁਝ ਜੇ ਆਪਾਂ ਗੱਲ ਕਰੀਏ, ਕਾਫੀ ਕੁਝ ਉੱਥੇ ਖਲਾਰਾ ਜਿਹੜਾ ਪੈਂਦਾ ਨਜ਼ਰ ਆਇਆ ਸੀਗਾ। ਬਾਅਦ ਵਿੱਚ ਸੰਦੀਪ ਪਾਠਕ ਨੂੰ ਵਿੱਚ ਆ ਕੇ ਇਹ ਮਸਲਾ ਸਮਝਾਉਣਾ ਪਿਆ ਸੀ, ਤੇ ਹੁਣ ਹਰਪਾਲ ਸਿੰਘ ਚੀਮਾ ਨੂੰ ਸਾਈਡਲਾਈਨ ਕੀਤਾ ਗਿਆ। ਕਿਵੇਂ ਦੇਖਦੇ ਹੋ ਪ੍ਰੈਸ ਨੋਟਾਂ ਦੇ ਵਿੱਚੋਂ ਜਿਹੜਾ ਸਾਈਡਲਾਈਨ ਕੀਤਾ ਗਿਆ ਔਰ ਜਿਹੜੀਆਂ ਸਬਸਿਡੀ ਦੀਆਂ ਗੱਲ ਕੀਤੀਆਂ ਗਈਆਂ?
ਸੁਖਵਿੰਦਰ ਜੀ, ਬੜੀ ਵੱਡੀ ਤੁਸੀਂ ਵਿਸ਼ਾਲ ਭੂਮਿਕਾ ਬੰਨੀ ਹੈ, ਉਸ ਭੂਮਿਕਾ ਦੀ ਅਲੱਗ-ਅਲੱਗ ਦਿਸ਼ਾਵਾਂ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਵਿੱਤ ਕਮਿਸ਼ਨ ਦੀ ਜਿਹੜੀ ਮੀਟਿੰਗ ਆ ਔਰ ਜਿਸ ਤਰੀਕੇ ਨਾਲ ਵਿੱਤ ਕਮਿਸ਼ਨ ਨੇ ਪੰਜਾਬ ਸਰਕਾਰ ਨੂੰ ਸਬਸਿਡੀਆਂ ਤੇ ਮੁਫਤ ਸੇਵਾਵਾਂ ਜਿਹਦੇ ਸੰਦਰਭ 'ਚ ਘੇਰਿਆ, ਸੁਖਵਿੰਦਰ ਜੀ, ਉਹ ਸਭ ਤੋਂ ਵੱਡੀ ਗੱਲ ਆ ਕਿ ਜੋ ਪੰਜਾਬ ਦੀ ਇਸ ਵੇਲੇ ਮਾਲੀ ਹਾਲਤ ਬਣੀ ਆ, ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਦੀ ਹੈ ਜਿਹੜੀਆਂ ਬਹੁਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਤੇ ਲੋੜ ਤੋਂ ਵੱਧ ਜਿਹੜੀਆਂ ਸਬਸਿਡੀਆਂ ਜਾਰੀ ਕੀਤੀਆਂ ਜਾਂਦੀਆਂ, ਖਾਸ ਤੌਰ ਤੇ ਬਿਜਲੀ ਦੇ ਸੰਬੰਧ ਵਿੱਚ। ਇਸ ਨੂੰ ਲੈ ਕੇ ਜਿਹੜਾ ਵਿੱਤ ਕਮਿਸ਼ਨਰ ਸੀ ਉਹਨੇ ਹਿਮਾਚਲ ਦੌਰੇ ਦੇ ਦੌਰਾਨ ਆਪਣਾ ਸਖਤ ਰੋਹ ਜਿਹੜਾ ਵਿਖਾਇਆ ਸੀ ਕਿ ਆਪ ਹੀ ਨਹੀਂ ਹੋਣਾ ਚਾਹੀਦਾ। ਪਰ ਕੱਲ੍ਹ ਜਦੋਂ ਪੰਜਾਬ ਆਏ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੀ ਸੁਰ ਆ, ਜਿਹੜੇ ਵਿੱਤ ਕਮਿਸ਼ਨ ਦੇ ਚੇਅਰਮੈਨ ਸੀ, ਉਹਨਾਂ ਦੀ ਕੁਝ ਬਦਲੀ ਬਦਲੀ ਲੱਗੀ। ਉਹਨਾਂ ਨੇ ਕਿਹਾ ਠੀਕ ਆ ਕਿ ਹਰ ਰਾਜ ਦੀਆਂ ਆਪੋ ਆਪਣੀਆਂ ਲੋੜਾਂ ਨੇ, ਪਰ ਫਿਰ ਵੀ ਲੋੜ ਤੋਂ ਵੱਧ ਜਿਹੜੀਆਂ ਸਬਸਿਡੀਆਂ ਤੇ ਬਹੁਤ ਸੇਵਾਵਾਂ ਦਿੱਤੀਆਂ ਜਾਂਦੀਆਂ ਕਿਸੇ ਵੀ ਰਾਜ ਦੇ ਵਿਕਾਸ ਵਾਸਤੇ ਇਹ ਠੀਕ ਜਿਹੜੀਆਂ ਉਹ ਨਹੀਂ ਹੁੰਦੀਆਂ। ਤੇ ਨਾਲ ਹੀ ਨਾਲ ਜਦੋਂ ਪੰਜਾਬ ਸਰਕਾਰ ਨੇ ਇਹ ਗੱਲ ਕੀਤੀ ਕਿ ਹਾਂ ਭਈ 41% ਦੀ ਥਾਂ ਤੇ ਜਿਹੜਾ 50% ਕੇਂਦਰੀ ਟੈਕਸ ਜਿਹੜਾ ਆ ਉਹਦੇ ਸੰਬੰਧੀ ਜਿਹੜੀ ਮੰਗ ਉਠਾਈ, ਤਾਂ ਉਸ ਦੇ ਸੰਬੰਧੀ ਵਿੱਤ ਕਮਿਸ਼ਨ ਨੇ ਇਹ ਗੱਲ ਕਹੀ ਕਿ ਅਜੇ ਤਾਂ ਮੈਂ ਸਿਰਫ ਤੀਸਰਾ ਰਾਜ ਦਾ ਦੌਰਾ ਕੀਤਾ ਆ ਤੇ ਬਾਕੀ ਰਾਜਾਂ ਦਾ ਦੌਰਾ ਕਰਨ ਤੋਂ ਬਾਅਦ ਮੈਨੂੰ ਅਜੇ 7 ਮਹੀਨੇ ਦਾ ਸਮਾਂ ਲੱਗਣਾ, ਉਸ ਤੋਂ ਬਾਅਦ ਇਸ ਟੈਕਸ ਦੇ ਸੰਬੰਧੀ ਜਿਹੜੀ ਗੱਲਬਾਤ ਜਿਹੜੀ ਆ ਉਹ ਕੀਤੀ ਜਾਵੇਗੀ। ਖੈਰ, ਕੱਲ੍ਹ ਦੀ ਜਿਹੜੀ ਮੀਟਿੰਗ ਸੀ ਉਹ ਸਿੱਧੂ ਸਾਹਿਬ ਇਸ ਤਰੀਕੇ ਦੀ ਗਈ। ਹਰਪਾਲ ਚੀਮੇ ਦੇ ਸੰਬੰਧ ਚ ਬਾਅਦ ਚ ਗੱਲ ਕਰਦੇ। ਇੱਕ ਗੱਲ ਹੋਰ ਜਿਹੜੀ ਪਹਿਲਾਂ ਜ਼ਰੂਰੀ ਬਣਦੀ ਆ ਉਹ ਇਹ ਆ ਕਿ ਕੱਲ੍ਹ ਦੀ ਜਿਹੜੀ ਵਿੱਤ ਕਮਿਸ਼ਨ ਦੀ ਮੀਟਿੰਗ ਸੀ ਸੁਖਵਿੰਦਰ ਜੀ, ਸਾਰੀਆਂ ਪਾਰਟੀਆਂ ਦੇ ਜਿਹੜੇ ਨੇਤਾ ਸਨ ਪੰਜਾਬ ਦੇ ਸੰਬੰਧ ਵਿੱਚ ਪਹਿਲੀ ਵਾਰ, ਚਾਹੇ ਉਹ Aam Aadmi Party ਦੇ ਸੀ, ਚਾਹੇ ਅਕਾਲੀ ਦਲ ਦੇ ਸੀ, ਚਾਹੇ ਉਹ ਕਾਂਗਰਸ ਦੇ ਸੀ, ਚਾਹੇ ਉਹ ਭਾਜਪਾ ਦੇ ਸੀ, ਜਿੰਨੇ ਵੀ ਵਿਧਾਇਕ ਜਾਂ ਡੈਲੀਗੇਟ ਮਿਲੇ ਉਹਨਾਂ ਸਾਰਿਆਂ ਨੇ ਪੰਜਾਬ ਨੂੰ ਵੱਧ ਜਿਹੜੀ ਸਥਿਤੀ ਆ ਸਹਾਇਤਾ ਦੇਣ ਵਾਸਤੇ ਜਿਹੜੀ ਮੰਗ ਕੀਤੀ ਹੈ। ਪੰਜਾਬ ਦੇ ਕਿਸਾਨੀ ਦੇ ਸੰਦਰਭ 'ਚ ਉਹਨਾਂ ਨੇ ਗੱਲ ਕੀਤੀ, ਵਾਤਾਵਰਣ ਦੇ ਸੰਬੰਧੀ ਗੱਲ ਕੀਤੀ, ਧਰਤੀ ਹੇਠਲੇ ਪਾਣੀ ਦੀ ਗੱਲ ਕੀਤੀ। ਭਾਵ ਸਾਰੀਆਂ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿਕਾਸ ਵਾਸਤੇ ਇੱਕ ਸਾਂਝੇ ਪਲੇਟਫਾਰਮ ਤੇ ਖਲੋਤੀਆਂ ਨਜ਼ਰ ਆਈਆਂ, ਸਾਰੀਆਂ ਇੱਕ ਸੁਰ ਸੀ। ਇਹ ਇੱਕ ਚੰਗਾ ਪ੍ਰਭਾਵ ਹੈਗਾ ਰਾਜਨੀਤੀ ਦੇ ਖੇਤਰ 'ਚ। ਤੇ ਹੁਣ ਸਿੱਧੂ ਸਾਹਿਬ ਗੱਲ ਕਰਦੇ ਆ harpal singh cheema ਦੀ।
kultar singh sandhwan ਹੁਣੀ ਆਪਣਾ ਇੱਕ ਸੈਮੀਨਾਰ ਕਰਦੇ ਆ ਕੀਟਨਾਸ਼ਕ ਦਵਾਈਆਂ ਦੇ ਸੰਦਰਭ 'ਚ, ਪ੍ਰੈਸ ਨੋਟ ਜਾਰੀ ਹੁੰਦਾ DPR ਵੱਲੋਂ, ਪਰ ਅਜੇ ਉਹ ਪੱਤਰਕਾਰ ਕੋਲ ਪਹੁੰਚੇ ਹੁੰਦਾ, ਉਸੇ ਵੇਲੇ ਉਹ ਪ੍ਰੈਸ ਨੋਟ ਵਾਪਸ ਲੈ ਲਿਆ ਜਾਂਦਾ ਤੇ ਬਾਅਦ ਵਿੱਚ ਨਵਾਂ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ, ਉਹ ਕੀਤਾ ਹੀ ਨਹੀਂ ਜਾਂਦਾ। ਖਬਰ ਜਿਹੜੀ ਡੱਕੀ ਜਾਂਦੀ ਆ, ਸਪੀਕਰ ਸਾਹਿਬ ਗੁੱਸੇ 'ਚ ਹੁੰਦੇ ਆ, ਉਹ ਗੱਲਬਾਤ ਕਰਦੇ ਆ, ਤੇ ਫਿਰ ਬਾਅਦ ਦੇ ਵਿੱਚ ਜੋ ਕੁਝ ਹੋਇਆ ਉਹ ਸਾਰਿਆਂ ਲੋਕਾਂ ਨੂੰ ਹੁਣ ਪਤਾ। ਹੁਣ ਸਿੱਧੂ ਸਾਹਿਬ, harpal singh cheema ਬੀਤੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਇਸ ਸਰਕਾਰ 'ਚ ਵਿੱਤ ਕਮਿਸ਼ਨ, ਵਿੱਤ ਮੰਤਰੀ ਦੀ ਜਿਹੜੀ ਭੂਮਿਕਾ ਦੇ ਵਿੱਚ ਆਪਣੀ ਉਹ ਨਜ਼ਰ ਆਏ ਔਰ ਦੂਜੀ ਵਾਰ ਦੇ ਉਹ ਚੁਣੇ ਹੋਏ ਵਿਧਾਇਕ ਨੇ ਸਿੱਧੂ ਸਾਹਿਬ। ਤੇ ਜਿਹੜੀ ਵੱਡੀ ਗੱਲ ਆ, ਉਹ ਦਲਿਤ ਵਰਗ ਨਾਲ ਸੰਬੰਧਿਤ ਰੱਖਦੇ ਆ। ਬੀਤੇ ਸਮੇਂ ਦੇ ਵਿੱਚ ਇਹ ਗੱਲਾਂ ਸਿੱਧੂ ਸਾਹਿਬ ਉੱਠਦੀਆਂ ਰਹੀਆਂ ਨੇ ਕਿ ਕਿਸੇ ਸਮੇਂ ਹਰਪਾਲ ਸਿੰਘ ਚੀਮਾ ਹੁਣੀ ਦਿੱਲੀ ਹਾਈ ਕਮਾਂਡ ਦੇ ਜਾਂ ਦਿੱਲੀ ਲੌਬੀ ਦੇ ਬੜੇ ਕਲੋਜ਼ ਸਨ, ਉਹਨਾਂ ਨੂੰ ਇੱਕ ਕਿਸਮ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਸੀ। ਤੇ ਜਦੋਂ ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਇਹ ਮੰਗ ਉੱਠਦੀ ਰਹੀ ਵੱਖ-ਵੱਖ ਪਾਰਟੀਆਂ ਵੱਲੋਂ ਕਿ ਹਾਂ ਭਈ ਇੱਕ ਦਲਿਤ ਉਪ ਮੁੱਖ ਮੰਤਰੀ ਹੋਣਾ ਚਾਹੀਦਾ ਜਾਂ ਦਲਿਤ ਮੁੱਖ ਮੰਤਰੀ ਹੋਣਾ ਚਾਹੀਦਾ, ਕਾਂਗਰਸ ਨੇ ਚੰਨੀ ਨੂੰ ਬਣਾ ਕੇ ਇਹ ਗੱਲ ਖਤਮ ਕਰਤੀ ਸੀ। ਪਰ ਦੇਵ ਮਾਨ ਨੇ ਜਦੋਂ ਇਸ ਸੰਬੰਧ ਵਿੱਚ ਪ੍ਰਸ਼ਨ ਉਠਾਇਆ ਤੇ ਦੇਵ ਮਾਨ ਨੂੰ ਕਿਸ ਤਰੀਕੇ ਨਾਲ ਸਾਈਡਲਾਈਨ ਕਰ ਦਿੱਤਾ ਗਿਆ ਕਿ ਹਾਂ ਵੀ ਇੱਕ ਦਲਿਤ ਉਪ ਮੁੱਖ ਮੰਤਰੀ ਹੋਣਾ ਚਾਹੀਦਾ। ਤੇ ਇਹ ਸਮਝਿਆ ਜਾ ਰਿਹਾ ਸੀ ਕਿ ਬੀਤੇ ਸਮੇਂ ਦੇ ਵਿੱਚ ਦਿੱਲੀ ਲੌਬੀ ਵੱਲੋਂ ਜਿੱਥੇ kultar singh sandhwan ਨੂੰ ਹੁਣ ਆਸ਼ੀਰਵਾਦ ਦਿੱਤਾ ਜਾ ਰਿਹਾ, ਪਹਿਲੇ ਸਮੇਂ 'ਚ ਹਰਪਾਲ ਸਿੰਘ ਚੀਮਾ ਨੂੰ ਇੱਕ ਜ਼ਬਰਦਸਤ ਸਮਰਥਨ ਦੇ ਕੇ ਇੱਕ ਤਗੜਾ ਦਲਿਤ ਨੇਤਾ ਦੇ ਰੂਪ ਦੇ ਵਿੱਚ ਉਭਾਰਨ ਦਾ ਯਤਨ ਸੀ, ਤਾਂ ਜੋ ਭਵਿੱਖ ਦੇ ਵਿੱਚ ਉਹਨੂੰ ਉਪ ਮੁੱਖ ਮੰਤਰੀ ਜਿਹੜਾ ਬਣਾਇਆ ਜਾ ਸਕੇ। ਹੁਣ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਵਿੱਤ ਨੂੰ ਲੈ ਕੇ ਹਰਪਾਲ ਸਿੰਘ ਚੀਮਾ ਦੀਆਂ ਗਤੀਵਿਧੀਆਂ ਰਹੀਆਂ ਨੇ ਔਰ ਜਿਸ ਤਰੀਕੇ ਨਾਲ ਪੰਜਾਬ ਦੇ ਆਰਥਿਕ ਹਾਲਾਤਾਂ ਦੇ ਸੰਬੰਧੀ ਵੱਖ-ਵੱਖ ਵੇਰਵੇ ਉਹ ਜਿਹੜੇ ਨੇ ਲੋਕਾਂ ਨਾਲ ਜਾਂ ਪ੍ਰੈਸ ਕਾਨਫਰੰਸ ਵਿੱਚ ਉਹ ਸਾਂਝੇ ਕਰਦੇ ਰਹੇ ਆ, ਸ਼ਾਇਦ ਉਹ ਗੱਲ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੂੰ ਠੀਕ ਜਿਹੜੀ ਆ ਉਹ ਨਹੀਂ ਲੱਗੀ। ਅੱਜ ਤੋਂ 2 ਜਾਂ 3 ਦਿਨ ਪਹਿਲਾਂ ਅਸੀਂ ਪ੍ਰੋਗਰਾਮ ਦੇ ਦਰਮਿਆਨ ਇਹ ਗੱਲ ਕੀਤੀ ਸੀ ਕਿ ਵਿੱਤ ਕਮਿਸ਼ਨ ਨੂੰ ਜਦੋਂ ਮਿਲਣ ਗਏ ਜਾਂ ਵਿੱਤ ਕਮਿਸ਼ਨ ਜਦੋਂ ਪੰਜਾਬ ਦੇ ਵਿੱਚ ਆਉਣਾ ਆ, ਤਾਂ ਉਹ ਸਾਰੇ ਪ੍ਰੋਗਰਾਮ ਦੀ ਕਮਾਨ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਆ। ਅੱਜ ਤੋਂ 2 ਦਿਨ ਪਹਿਲਾਂ ਹੀ ਇਹ ਗੱਲ ਕਰ ਚੁੱਕੇ ਹਾਂ। ਤੇ ਹੁਣ ਕੱਲ੍ਹ ਦੀ ਮੀਟਿੰਗ ਦੇ ਵਿੱਚ ਹਰਪਾਲ ਸਿੰਘ ਚੀਮੇ ਹੁਣੀ ਉਸ ਮੀਟਿੰਗ 'ਚ ਮੌਜੂਦ ਹੁੰਦੇ ਆ, ਮੁੱਖ ਮੰਤਰੀ ਸਾਹਿਬ ਵੀ ਹੁੰਦੇ ਆ, ਪਰ ਜਦੋਂ ਪ੍ਰੈਸ ਨੋਟ ਦੇ ਵਿੱਚ ਨਾਮ ਦਾ ਹਰਪਾਲ ਸਿੰਘ ਚੀਮਾ ਨੂੰ ਸਾਈਡਲਾਈਨ ਕਰ ਦਿੱਤਾ ਜਾਂਦਾ ਤੇ ਸਮੁੱਚੀ ਕਮਾਨ ਜਿਹੜੀ ਆ ਜਾਂ ਜਿਸ ਤਰੀਕੇ ਦੀਆਂ ਪੰਜਾਬ ਦੀਆਂ ਮੰਗਾਂ ਦੇ ਸੰਬੰਧੀ ਜੋ ਡਾਟਾ ਪੇਸ਼ ਕੀਤਾ ਗਿਆ, ਉਹ ਇਸ ਤਰੀਕੇ ਨਾਲ ਦਰਸਾਇਆ ਗਿਆ ਪ੍ਰੈਸ ਨੋਟਾਂ ਦੇ ਵਿੱਚ ਕਿ ਹਾਂ ਵੀ ਇਹ ਸਾਰਾ ਕੁਝ ਮੁੱਖ ਮੰਤਰੀ ਸਾਹਿਬ ਦੀ ਦੂਰ ਅੰਦੇਸ਼ੀ ਤੇ ਉਹਨਾਂ ਦੇ ਪੰਜਾਬ ਦੀ ਵਿੱਤੀ ਹਾਲਾਤਾਂ ਦੇ ਸੰਬੰਧੀ ਵਿਸ਼ਲੇਸ਼ਣ ਦਾ ਸਿੱਟਾ ਆ ਕਿ ਜਿਸ ਕਰਕੇ ਉਹਨਾਂ ਨੇ ਇਹ ਸਾਰਾ ਕੁਝ ਪੇਸ਼ ਕੀਤਾ। ਵਿੱਤ ਮੰਤਰੀ ਠੀਕ ਆ, ਉਹ ਰਬੜ ਸਟੈਂਪ ਵਜੋਂ ਪ੍ਰੈਸ ਕਾਨਫਰੰਸ 'ਚ ਜਾਂ ਉਸ ਪ੍ਰੋਗਰਾਮ 'ਚ ਮੌਜੂਦ ਸੀ। ਭਾਵ ਜਿੰਨਾ ਵੀ ਸਿਆਸੀ ਲਾਹਾ ਇਸ ਵਿੱਤ ਕਮਿਸ਼ਨ ਨਾਲ ਮੀਟਿੰਗ ਦੇ ਨਾਲ ਹੋਣ ਦਾ ਜੋ ਵੀ ਸਿਆਸੀ ਲਾਹਾ ਲੈਣ ਦਾ ਯਤਨ ਕੀਤਾ, ਉਹ Bhagwant Maan ਉਹਨਾਂ ਨੇ ਸਿਰਫ ਤੇ ਸਿਰਫ ਆਪਣੇ ਨਿੱਜੀ ਸ਼ਖਸੀਅਤ ਨੂੰ ਉਭਾਰਨ ਦੇ ਰੂਪ 'ਚ ਹੀ ਕੀਤਾ, ਤਾਂ ਜੋ ਬੀਤੇ ਸਮੇਂ ਦੇ ਵਿੱਚ ਜਿਹੜੀ ਉਹਨਾਂ ਦੀ ਲੀਡਰਸ਼ਿਪ ਜਾਂ ਅਗਵਾਈ ਦੇ ਉੱਤੇ ਕਿੰਤੂ ਪਰੰਤੂ ਹੋ ਰਿਹਾ, ਉਸ ਦੇ ਉੱਤੇ ਵੀ ਵਿਰਾਮ ਚਿੰਨ੍ਹ ਲੱਗ ਸਕੇ। ਤੇ ਇਹਦੇ ਨਾਲ ਹੀ ਨਾਲ ਕਈ ਵਾਰੀ ਇਹ ਗੱਲ ਕਹੀ ਜਾਂਦੀ ਹੈ ਕਿ ਹਾਂ ਵੀ ਪੰਜਾਬ ਦੇ ਹੱਕਾਂ ਜਾਂ ਹਿੱਤਾਂ ਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਠੀਕ ਅਗਵਾਈ ਨਹੀਂ ਕਰ ਰਹੇ, ਉਸ ਸੰਬੰਧ ਵਿੱਚ ਸ਼ਾਇਦ ਉਸ ਚੀਜ਼ ਨੂੰ ਵੀ ਧੋਣ ਕਰਕੇ ਮੁੱਖ ਮੰਤਰੀ ਸਾਹਿਬ ਨੇ ਸਾਰੀ ਕਮਾਨ ਆਪਣੇ ਹੱਥਾਂ ਵਿੱਚ ਲੈ ਕੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਜਿਹੜਾ ਆਪਣੇ ਪੱਧਰ ਤੇ, ਪ੍ਰੈਸ ਨੋਟ ਜਿਹੜਾ ਆਪਣੇ ਪੱਧਰ ਤੇ ਜਾਰੀ ਕਰਾਤਾ। ਤਾਂ ਸਿੱਧੂ ਸਾਹਿਬ, ਇਹ ਗੱਲ ਹੁਣ ਜੇਕਰ ਸਿੱਟਾ ਕੱਢੀਏ, ਸਿੱਟਾ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਆਪਣੇ ਆਲੇ ਦੁਆਲੇ ਕਿਸੇ ਵੀ ਨੇਤਾ ਨੂੰ, ਚਾਹੇ ਉਹ ਸਪੀਕਰ ਹੋਵੇ, ਚਾਹੇ ਵਿੱਤ ਮੰਤਰੀ ਹੋਵੇ, ਚਾਹੇ ਕੋਈ ਹੋਵੇ, ਇੰਨਾ ਮਜ਼ਬੂਤ ਜਾਂ ਇੰਨਾ ਪਾਵਰਫੁਲ ਜਾਂ ਇੰਨਾ ਸ਼ਕਤੀਸ਼ਾਲੀ ਵੇਖਣਾ ਹੀ ਨਹੀਂ ਚਾਹੁੰਦੇ ਜਿਹੜਾ ਕੱਲ੍ਹ ਨੂੰ ਭਵਿੱਖ ਦੇ ਵਿੱਚ ਉਹਨਾਂ ਦੇ ਸੰਬੰਧੀ ਬਤੌਰ ਉਪ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਜਾਂ ਕਿਸੇ ਹੋਰ ਤਗੜੇ ਅਹੁਦੇ ਜਾਂ ਦਿੱਲੀ ਲਾਬੀ ਦੇ ਕਰੀਬ ਉਹਨਾਂ ਦੇ ਕਿਸੇ ਕਿਸਮ ਦਾ ਕੋਈ ਗੰਭੀਰ ਖਤਰਾ ਦੇ ਸਕੇ। ਇਸੇ ਹੀ ਕਾਰਨ ਅਖਬਾਰਾਂ ਦੇ ਵਿੱਚ ਚਾਹੇ kultar singh sandhwan ਦਾ ਸੈਮੀਨਾਰ ਹੋਵੇ ਤੇ ਚਾਹੇ ਵਿੱਤ ਮੰਤਰੀ, ਹਾਲਾਂਕਿ ਪ੍ਰੋਗਰਾਮ ਬਿਲਕੁਲ ਤੁਸੀਂ ਠੀਕ ਆ ਕਿ ਕੱਲ੍ਹ ਦੀ ਮੀਟਿੰਗ ਪੂਰਨ ਤੌਰ ਤੇ ਵਿੱਤ ਵਿਭਾਗ ਨਾਲ ਸੰਬੰਧਿਤ ਸੀ, ਵਿੱਤ ਕਮਿਸ਼ਨ ਆਇਆ, ਵਿੱਤ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਫਾਈਨਾਂਸ ਖਜ਼ਾਨਾ ਮੰਤਰੀ ਦੀ ਕਿ ਉਹ ਜਾ ਕੇ ਗੱਲਾਂ ਬਾਤਾਂ ਕਰੇ। ਪਰ ਮੁੱਖ ਮੰਤਰੀ ਸਾਹਿਬ ਦਾ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਰਿਹਾ ਕਿ ਹਰ ਫਰੰਟ ਤੇ ਉਹ ਜਾ ਕੇ ਆਪ ਗੱਲ ਕਰਦੇ ਆ, ਤੇ ਜੇ ਕੋਈ ਵਿਧਾਇਕ ਜਾਂ ਮੰਤਰੀ ਉਹਨਾਂ ਦੀ ਗੱਲ ਕੱਟਣ ਦੀ ਕੋਸ਼ਿਸ਼ ਕਰਦਾ ਤੇ ਚੱਲਦੀ ਪ੍ਰੈਸ ਕਾਨਫਰੰਸ 'ਚ ਮੁੱਖ ਮੰਤਰੀ ਸਾਹਿਬ ਵੱਲੋਂ ਉਹ ਵੀ ਉਹਨਾਂ ਨੂੰ ਝਾੜ ਦਿੱਤਾ ਜਾਂਦਾ। ਇਸ ਤੇ ਵੀਡੀਓ ਕਈ ਆਪਾਂ ਸੋਸ਼ਲ ਮੀਡੀਆ ਤੇ ਵੇਖ ਸਕਦੇ ਹਾਂ। ਤਾਂ ਜਿਹੜਾ ਜਿਸ ਤਰੀਕੇ ਨਾਲ ਹੁਣ harpal singh cheema ਨੂੰ ਸਾਈਡਲਾਈਨ ਕੀਤਾ ਗਿਆ, ਸਾਫ਼ ਸੰਕੇਤ ਸਿੱਧੂ ਸਾਹਿਬ ਮਿਲਦਾ ਕਿ ਪਾਰਟੀ ਦੇ ਵਿੱਚ ਸਭ ਕੁਝ ਅੱਛਾ ਨਹੀਂ ਹੈਗਾ। ਦਿੱਲੀ ਲਾਬੀ ਔਰ ਪੰਜਾਬ ਲਾਬੀ ਜਿਹੜੀ ਆ ਬਿਲਕੁਲ ਆਪਣੇ ਆਪ ਉਸੇ ਤਰੀਕੇ ਨਾਲ ਪੁਰਾਣੇ ਰੁਖ ਤੇ।
ਇਹ ਜੋ ਕੁਝ ਹੋਇਆ ਅਣਖੀ ਸਾਹਿਬ, ਇਹ ਜੋ ਕੁਝ ਹੋਇਆ, ਲੱਗਦਾ ਕਿ ਇਸ ਤੋਂ ਬਾਅਦ ਜਿਹੜੇ Bhagwant Maan ਦੇ ਖਿਲਾਫ ਬਗਾਵਤ ਕਰਨ ਵਾਲੇ ਲੋਕ ਆ ਉਹ ਇਕੱਠੇ ਹੋ ਸਕਦੇ ਆ। ਹੁਣ ਪਹਿਲਾਂ ਸੰਧਵਾਂ ਇਕੱਲੇ ਪੈ ਗਏ ਸੀ, ਉਹਦੇ ਐਮਐਲਏ ਮੰਤਰੀ ਇਹਨਾਂ ਨੇ ਸੱਦ ਕੇ ਜਿਹੜੇ ਆ ਉਹ ਲਾਲਚ ਲੂਲਚ ਦੇ ਕੇ, ਬਦਲੀਆਂ ਦੇ ਲਾਲਚ ਦੇ ਕੇ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਉਹ ਸੰਧਵਾਂ ਸਾਹਿਬ ਤੋਂ ਖਿੱਚਲੇ ਲੱਗਦੇ ਆ, ਜੋ ਸੂਤਰ ਜਿਹੜੀ ਆ ਉਹ ਜਾਣਕਾਰੀ ਦੇ ਰਹੇ ਆ। ਦੂਜੇ ਪਾਸੇ ਹੁਣ ਲੱਗਦਾ ਕਿ ਚੀਮਾ ਤੇ ਸੰਧਵਾਂ ਸਾਹਿਬ ਵੀ ਇਕੱਠੇ ਹੋ ਸਕਦੇ ਆ, ਕਿਉਂਕਿ ਹਾਲੇ ਤੱਕ ਚੀਮਾ ਤੇ ਸੰਧਵਾਂ ਜਿਹੜੇ ਆ ਉਹ Bhagwant Maan ਦੇ ਖਿਲਾਫ ਇਕੱਠੇ ਨਹੀਂ ਸੀ, ਕਿਉਂਕਿ ਜੋ ਲੋਕ ਦੱਸਦੇ ਆ ਕਿ ਜਿਹੜੇ ਸੰਧਵਾਂ ਸਾਹਿਬ ਨੇ ਉਹ ਖੁਦ ਮੁੱਖ ਮੰਤਰੀ ਬਣਨ ਨੂੰ ਫਿਰਦੇ ਆ ਔਰ ਜਿਹੜੇ ਹਰਪਾਲ ਚੀਮਾ ਸਾਹਿਬ ਨੇ ਉਹ ਖੁਦ ਆਪਣੇ ਆਪ ਦੇ ਵਿੱਚ ਇੱਕ ਐਸਸੀ ਦੇ ਤੌਰ ਤੇ ਆਪਣੇ ਆਪ ਨੂੰ ਵੱਡਾ ਦਾਅਵੇਦਾਰ ਤੇ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਉਹ ਮੰਨ ਹੀ ਰਹੇ ਹੈਗੇ ਆ। ਔਰ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਹਾਲੇ ਤੱਕ ਤਾਂ ਉਹ ਦੋਵੇਂ ਦਾਅਵੇਦਾਰ ਸੀਗੇ, ਹੁਣ ਲੱਗਦਾ ਕਿ ਦੋਵੇਂ ਇਕੱਠੇ ਹੋ ਸਕਦੇ ਆ ਜਾਂ ਦੋਵਾਂ ਦੀ ਇਹ ਦਾਅਵੇਦਾਰੀ ਦੋਵਾਂ ਨੂੰ Bhagwant Maan ਦੇ ਖਿਲਾਫ ਇਕੱਠੀ ਨਹੀਂ ਹੋਣ ਦਊਗੀ?
ਸੁਖਵਿੰਦਰ ਜੀ, ਸਭੇ ਜਿਹੜੀਆਂ ਸਥਿਤੀਆਂ ਦਾ ਤਕਾਜ਼ਾ ਹੁੰਦਾ ਨਾ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਦੁਸ਼ਮਣ ਫਿਰ ਸਾਂਝਾ ਹੋਵੇ ਤਾਂ ਫਿਰ ਇੱਕ ਪਲੇਟਫਾਰਮ ਤੇ ਇਕੱਠੇ ਵੀ ਲੋਕ ਹੋ ਜਾਂਦੇ ਹੁੰਦੇ ਕਿ ਚਲੋ ਠੀਕ ਆ, ਪਹਿਲਾਂ ਇਹਨੂੰ ਤਾਂ ਸਾਈਡਲਾਈਨ ਕਰੀਏ, ਫਿਰ ਬਾਅਦ ਚ ਵੇਖ ਲਵਾਂਗੇ। ਇਹ ਪੰਜਾਬ ਕਾਂਗਰਸ ਦੇ ਇਤਿਹਾਸ 'ਚ ਬੜਾ ਕੁਝ ਇੱਦਾਂ ਦਾ ਰਿਹਾ। ਪਰ ਜਿਸ ਤਰੀਕੇ ਦੀ ਸਿੱਧੂ ਸਾਹਿਬ ਇਸ ਵੇਲੇ ਸਥਿਤੀ kultar singh sandhwan ਦੀ ਹੈਗੀ, kultar singh sandhwan ਹੋਣਾਂ ਨੇ ਉਸ ਦਿਨ ਦਬਕਾ ਤਾਂ ਬੜਾ ਮਾਰਿਆ, ਜਿਸ ਤਰੀਕੇ ਨਾਲ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਤੇ ਤੁਸੀਂ ਮੈਨੂੰ ਇਹ ਪ੍ਰਸ਼ਨ ਪੁੱਛਿਆ ਕਿ ਉਹ ਠਿੱਬੀ ਲਾਉਣ ਦੇ ਸਮਰੱਥ ਹੈਗੇ ਆ, ਰਾਜਨੀਤਿਕ ਤਾਣੇ ਬਾਣੇ ਤੋਂ ਪੂਰਨ ਤੌਰ ਤੇ ਜਾਣੂ ਹੈਗੇ, ਤੇ ਆਪਾਂ ਕਿਹਾ ਕਿ ਸ਼ਾਇਦ ਉਸ ਪੱਧਰ ਤੇ ਉਹ ਹੈ ਨਹੀਂ। ਤੇ ਹੁਣ ਜਿਸ ਤਰੀਕੇ ਦੀਆਂ ਸਥਿਤੀਆਂ ਬਣੀਆਂ ਨੇ, ਹੁਣ harpal singh cheema ਜੇ kultar singh sandhwan ਨੂੰ ਇਕੱਠੇ ਮਿਲ ਜਾਂਦੇ ਆ ਤਾਂ ਸਿੱਧੂ ਸਾਹਿਬ ਫੇਰ ਤੇ ਕੁਝ ਇਹ ਜਿਹੀ ਗੱਲ ਹੋ ਸਕਦੀ ਹੈ ਕਿ Bhagwant Maan ਦੇ ਖਿਲਾਫ ਇੱਕ ਤਗੜਾ ਧੜਾ ਪੰਜਾਬ 'ਚ ਉੱਭਰ ਕੇ ਸਾਹਮਣੇ ਆਵੇ। ਪਰ ਉੱਥੇ ਵੀ ਕ੍ਰਾਈਸਿਸ ਇਸ ਗੱਲ ਦਾ ਆ ਕਿ ਉੱਥੇ ਦੋਵੇਂ ਹੀ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਰੂਪ ਵਿੱਚ ਵੇਖਦੇ ਆ, ਤੇ ਜਿਹੜਾ ਉਹਨਾਂ ਨੂੰ ਫਿਰ ਇਹ ਸਥਿਤੀ ਦੇ ਵਿੱਚ ਸਾਂਝਾ ਪਲੇਟਫਾਰਮ ਕਰਨ ਤੋਂ ਜਾਂ ਇੱਕ ਰੂਪ 'ਚ ਇਕੱਠੇ ਹੋਣ ਤੋਂ ਗੁਰੇਜ਼ ਜਿਹੜਾ ਉਹ ਕਰਨਗੇ। ਬਾਕੀ ਇਹ ਗੱਲਾਂ ਸਿੱਧੂ ਸਾਹਿਬ ਜ਼ਰੂਰੀ ਹੈ ਕਿ ਉੱਪਰਲੇ ਮੰਡਲ 'ਚ, ਮੰਤਰੀ ਮੰਡਲ 'ਚ, ਚਾਹੇ ਵਿਧਾਇਕਾਂ ਦੇ ਪੱਧਰ 'ਚ ਧੜੇਬਾਜ਼ੀ ਜਿਹੜੀ ਆ ਉਹ ਹੁਣ ਜ਼ਰੂਰ ਉੱਭਰਦੀ ਪਈ ਆ। ਫਿਲਹਾਲ ਦੀ ਸਥਿਤੀ ਦੇ ਵਿੱਚ Bhagwant Maan ਹੁਣੀ kultar singh sandhwan ਨੂੰ ਤਾਂ ਮਨਾਉਣ 'ਚ ਬੀਤੇ ਸਮੇਂ 'ਚ ਸਫਲ ਹੋ ਗਏ, ਪਰ ਭੂਮਿਕਾ ਕਿੱਥੇ ਰਹੀ? ਸੰਜੇ ਸਿੰਘ ਹੋਣਾਂ ਦੀ ਬੰਦ ਕਮਰੇ 'ਚ। ਹੁਣ ਉਹਨਾਂ ਨੇ ਨਵਾਂ ਹੀ ਇੱਕ ਜਿਹੜੀ ਇਹ ਪ੍ਰੋਬਲਮ ਜਿਹੜੀ ਅਸੀਂ ਕਹਿ ਸਕਦੇ ਕਿ ਛੇੜਦੀ ਹੈ ਪ੍ਰੋਬਲਮ, ਇੱਕ ਨਵਾਂ ਜਨਮ ਦੇ ਦਿੱਤਾ ਤੇ ਹਰਪਾਲ ਸਿੰਘ ਚੀਮੇ ਨੂੰ ਉਸ ਪ੍ਰੈਸ ਨੋਟ ਵਿੱਚੋਂ ਬਿਲਕੁਲ ਗੈਰ ਹਾਜ਼ਰ ਦਰਸਾ ਕੇ। ਹੁਣ ਵੇਖਣਾ ਕਿ ਹਾਈ ਕਮਾਂਡ ਇਸ ਸੰਬੰਧੀ ਅਗਲਾ ਕਦਮ ਕੀ ਚੁੱਕਦੀ ਆ, ਕਿਉਂਕਿ ਹਰਪਾਲ ਸਿੰਘ ਚੀਮਾ ਦਾ ਹਾਈ ਕਮਾਂਡ ਦੇ ਵਿੱਚ ਸਿੱਧੂ ਸਾਹਿਬ ਚੰਗਾ ਅਸੀਂ ਕਹਿ ਸਕਦੇ ਕਿ ਮਿੱਠੇ ਸੰਬੰਧ ਨੇ, ਮਿਠਾਸ ਵਾਲੇ ਸੰਬੰਧ ਨੇ ਹਰਪਾਲ ਸਿੰਘ ਚੀਮੇ ਦੇ। ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਜੀ, ਪੂਰਨ ਤੌਰ ਤੇ ਉਹ ਇੱਕ ਦਲਿਤ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਉਸੇ ਤਰੀਕੇ ਨਾਲ ਵੇਖਦੇ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਦੇ ਰਾਜਕਾਲ ਦੌਰਾਨ ਆਪਣੀ ਭੂਮਿਕਾ ਨਿਭਾਈ ਆ। ਸੋ ਸਿੱਧੂ ਸਾਹਿਬ, ਇਹ ਤਾਂ ਹੁਣ ਵੇਖਣਾ ਹੋਊਗਾ ਕਿ ਇਹ ਦੋਵੇਂ ਨੇਤਾ ਕੀ kultar singh sandhwan ਤੇ ਹਰਪਾਲ ਸਿੰਘ ਚੀਮਾ ਕੀ ਆਪਣੀਆਂ ਮਨ ਦੀਆਂ ਇੱਛਾਵਾਂ ਨੂੰ ਛੱਡ ਕੇ ਕੀ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਜਾਂ ਨਹੀਂ ਹੁੰਦੇ। ਤੇ ਜੇਕਰ ਮਨ ਦੇ ਅੰਦਰ ਇਹੋ ਹੀ ਇੱਛਾਵਾਂ ਰਹੀਆਂ ਤਾਂ ਸਿੱਧੂ ਸਾਹਿਬ ਫੇਰ ਲੱਗਦਾ ਨਹੀਂ ਕਿ Bhagwant Maan ਨੂੰ ਇਹ ਦੋਵੇਂ ਨੇਤਾ ਇਕੱਠੇ ਹੋ ਕੇ ਵੀ ਠੇਬੀ ਲਾ ਸਕਣ, ਕਿਉਂਕਿ ਜਿਸ ਤਰੀਕੇ ਨਾਲ ਇਸ ਵੇਲੇ ਪਾਵਰ ਜਿਹੜੀ ਆ ਸਿੱਧੂ ਸਾਹਿਬ, ਜੋ ਮਰਜ਼ੀ ਗੱਲ, ਉਹ Bhagwant Maan ਦੇ ਹੱਥ 'ਚ ਆ। ਲੀਡਰ ਇੰਨੇ ਉੱਚ ਦਰਜੇ ਦੇ ਅਸੀਂ ਕਹਿ ਸਕਦੇ ਕਿ ਉਸ ਕੈਪੇਬਿਲਿਟੀ ਦੇ ਸਾਹਮਣੇ ਹੈ ਨਹੀਂ ਕਿ ਹਾਂ ਵੀ ਆਪਣੇ ਨਾਲ ਇੱਕ ਧੜੇ ਨੂੰ ਪੈਦਾ ਕਰ ਸਕਣ। ਪਰ ਹਾਂ, ਪਾਰਟੀ ਅੰਦਰ ਜਿਹੜਾ ਆਕਰੋਸ਼ ਜਿਹੜਾ ਪੈਦਾ ਹੋ ਰਿਹਾ ਸਿੱਧੂ ਸਾਹਿਬ, ਉਹ ਜ਼ਰੂਰ ਕਿਤੇ ਨਾ ਕਿਤੇ ਅੰਦਰੂਨੀ ਧੜੇਬਾਜ਼ੀ ਨੂੰ, ਖਹਿਬਾਜ਼ੀ ਨੂੰ ਪੈਦਾ ਕਰ ਰਿਹਾ ਜੀ।
ਚਲੋ ਉਧਰ ਦੂਜੇ ਪਾਸੇ ਮੈਂ ਫੇਰ ਦੁਬਾਰਾ ਹੀ ਉਹੀ ਗੱਲ ਕਰਨ ਲੱਗਿਆ ਅਣਖੀ ਸਾਹਿਬ, ਜਿਸ ਤਰੀਕੇ ਨਾਲ ਕੱਲ ਵਿੱਤ ਕਮਿਸ਼ਨ ਨੇ ਸਬਸਿਡੀਆਂ ਦੇ ਲਈ ਜਿਹੜੀ ਸਰਕਾਰ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਵਿੱਤ ਕਮਿਸ਼ਨ ਨੇ ਕੱਲ ਜਿਹੜੀ ਪੰਜਾਬ ਦੇ ਵਿੱਚ ਮੀਟਿੰਗ ਕੀਤੀ ਪੰਜਾਬ ਸਰਕਾਰ ਦੇ ਨਾਲ, ਉਹਦੇ ਵਿੱਚ ਪੋਲ ਖੋਲ੍ਹਤੀ ਆ। ਉਹ ਕਹਿੰਦੇ ਕਿ ਭਾਈ ਜਿਹੜੇ ਹਾਲਾਤ ਨੇ ਸੂਬੇ ਦੇ, ਉਹ ਤੁਹਾਡੀਆਂ ਜਿਹੜੀਆਂ ਉਹ ਸਬਸਿਡੀਆਂ ਤੁਸੀਂ ਹੱਦੋਂ ਵੱਧ ਦੇ ਰਹੇ ਹੋ, ਉਹਦੇ ਕਰਕੇ ਸੂਬੇ ਦੇ ਇਹ ਹਾਲਾਤ ਬਣੇ ਹੈਗੇ ਆ। ਔਰ ਬੇਸ਼ੱਕ ਉਹ ਪਿਛਲੀਆਂ ਸਰਕਾਰਾਂ ਨੇ ਦਿੱਤੀਆਂ ਨੇ ਸਬਸਿਡੀਆਂ, ਪਰ ਇਸ ਸਰਕਾਰ ਨੇ ਉਹ ਸਬਸਿਡੀਆਂ ਆ ਕੇ ਹੋਰ ਵੀ ਜ਼ਿਆਦਾ ਜਿਹੜੀਆਂ ਵਧਾ ਦਿੱਤੀਆਂ ਨੇ। ਇੱਕ ਚੀਜ਼ ਹੁੰਦੀ ਹੈ ਅਣਖੀ ਸਾਹਿਬ, ਤੁਸੀਂ ਲੋਕਾਂ ਦੀ ਸਹੂਲਤ ਦੇ ਲਈ ਲੋਕਾਂ ਨੂੰ ਉਹ ਚੀਜ਼ ਦਿੰਦੇ ਹੋ, ਤੇ ਪਰ ਦੂਜੇ ਪਾਸੇ ਇੱਕ ਚੀਜ਼ ਤੁਸੀਂ ਸੱਤਾ ਦੇ ਲਾਲਚ ਦੇ ਬਦਲੇ ਜਿਹੜੀ ਲੋਕਾਂ ਨੂੰ ਦਿੰਦੇ ਹੋ ਕਿ ਭਾਈ ਤੁਸੀਂ ਸਾਨੂੰ ਵੋਟ ਪਾ ਦਿਓ, ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਤੁਸੀਂ ਸਾਡੀ ਸਰਕਾਰ ਬਣਾ ਦਿਓ, ਅਸੀਂ ਤੁਹਾਨੂੰ ਆਹ ਦੇਵਾਂਗੇ। ਮਤਲਬ ਤੁਹਾਡੀ ਸਰਕਾਰ ਬਣਾਉਣ ਦੇ ਲਈ ਪੰਜਾਬ ਦੇ ਸਿਰ ਕਰਜ਼ਾ ਚੜ੍ਹੇ, ਜਾਂ ਤਾਂ ਤੁਸੀਂ ਆਮਦਨ ਇੰਨੀ ਵਧਾ ਲਈ ਹੋਵੇ ਕਿ ਤੁਸੀਂ ਉਸ ਤਰੀਕੇ ਲੋਕਾਂ ਦੇ ਲਈ ਕਰੋ ਕਿ ਭਾਈ ਤੁਸੀਂ ਸਹੂਲਤਾਂ ਦਿੰਦੇ ਹੋ, ਪਰ ਜਦੋਂ ਤੁਸੀਂ ਆਪਣੇ ਸਰਕਾਰ ਬਣਾਉਣ ਦੇ ਲਈ ਲੋਕਾਂ ਨੂੰ ਦਿੱਤੇ ਲਾਲਚ, ਪੰਜਾਬ ਸਿਰ ਕਰਜ਼ਾ ਚਾੜ੍ਹ ਕੇ ਉਹ ਜਿਹੜੇ ਵਾਅਦੇ ਪੂਰੇ ਕਰੋ, ਫਿਰ ਤਾਂ ਜਿਹੜੇ ਉਹ ਵੱਡੇ ਸਵਾਲ Bhagwant Maan ਸਰਕਾਰ ਤੇ ਖੜੇ ਹੋਣੇ ਹੀ ਹੈ।
ਸੁਖਵਿੰਦਰ ਜੀ, ਇਸੇ ਕਰਕੇ ਤੇ ਕੱਲ੍ਹ ਕਹਿੰਦੇ ਕਿ ਵਿੱਤ ਕਮਿਸ਼ਨ ਨੇ ਇਸ ਮੁੱਦੇ ਤੇ ਸਖਤ ਨਾਰਾਜ਼ਗੀ ਜਿਹੜੀ ਆ ਉਹ ਪ੍ਰਗਟ ਕੀਤੀ ਹੈ ਕਿ ਤੁਸੀਂ ਆਪਣੀ ਸਿਆਸੀ ਇੱਛਾਵਾਂ ਦੀ ਪੂਰਤੀ ਵਾਸਤੇ ਲੋਕਾਂ ਨੂੰ ਲਾਲਚ ਦਿੰਦੇ ਜੇ, ਤੇ ਜਦੋਂ ਫਿਰ ਲਾਲਚ ਕਿੱਥੋਂ ਜਿਹੜੇ ਪੰਜਾਬ ਦੇ ਖਜ਼ਾਨੇ 'ਚੋਂ, ਤਾਂ ਖਜ਼ਾਨੇ ਦਾ ਜਿਹੜਾ ਭਾਂਡਾ ਜਿਹੜਾ ਉਹ ਬੈਠਾ ਖੜਕਿਆ ਪਿਆ, ਖਜ਼ਾਨਾ ਖਾਲੀ ਹੋਇਆ ਪਿਆ, ਤਾਂ ਫਿਰ ਤੁਸੀਂ ਠੂਠਾ ਫੜ ਕੇ ਕੇਂਦਰ ਦੇ ਇਸ ਵਿੱਤ ਕਮਿਸ਼ਨ ਵੱਲ ਵੇਖਦੇ ਜੇ ਕਿ ਹਾਂ ਵੀ ਸਾਨੂੰ ਇਹ ਕੁਝ ਦਿਓ। ਵਿੱਤ ਕਮਿਸ਼ਨ ਨੇ ਇਹ ਗੱਲ ਕਹੀ, ਠੀਕ ਆ, ਲੋਕਾਂ ਦੀ ਸਹਾਇਤਾ ਕਰਨਾ ਕੋਈ ਚ ਗਲਤ ਨਹੀਂ ਆ, ਪਰ ਤੁਸੀਂ ਆਪਣੀ ਸਿਆਸੀ ਹਿੱਤਾਂ ਨੂੰ, ਸਰੋਕਾਰਾਂ ਨੂੰ ਪੂਰਾ ਕਰਨ ਵਾਸਤੇ ਜੇਕਰ ਲੋਕਾਂ ਨੂੰ ਲਾਲਚ ਦਿੰਦੇ ਜੇ ਔਰ ਪੰਜਾਬ ਦੇ ਖਜ਼ਾਨੇ ਦੇ ਉੱਤੇ ਉਸ ਦਾ ਬੋਝ ਪੈਂਦਾ ਆ, ਤਾਂ ਇਹ ਗੱਲ ਜਿਹੜੀ ਆ ਫਿਰ ਬਰਦਾਸ਼ਤਯੋਗ ਨਹੀਂ ਹੈਗੀ। ਇਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਤੁਹਾਡੀ ਬਣਦੀ ਆ। ਸਿੱਧੂ ਸਾਹਿਬ, ਪੰਜਾਬ ਦੀ ਤਾਂ ਗੱਲ ਚਲੋ ਛੱਡ ਦਿਓ, Aam Aadmi Party ਨੇ ਅੱਜ ਤੋਂ 2 ਜਾਂ 4 ਦਿਨ ਪਹਿਲਾਂ ਜਿਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਜਾ ਕੇ ਗਰੰਟੀਆਂ ਦਿੱਤੀਆਂ, ਉਹੀ ਗਰੰਟੀਆਂ ਦਿੱਤੀਆਂ ਜਿਹੜੀਆਂ ਪੰਜਾਬ 'ਚ ਦਿੱਤੀਆਂ। ਤਾਂ ਇਹ ਹੁਣ ਵੇਖ ਲੈਣਾ ਚਾਹੀਦਾ ਹਰਿਆਣੇ ਦੇ ਲੋਕਾਂ ਨੂੰ ਕਿ ਜਿਸ ਤਰੀਕੇ ਨਾਲ ਪੰਜਾਬ ਦਾ ਭੱਠਾ ਜਿਹੜਾ ਇਸ ਵੇਲੇ ਬੈਠਾ ਆ, ਉਹੋ ਜਿਹੀਆਂ ਸਥਿਤੀਆਂ ਸੁਖਵਿੰਦਰ ਜੀ ਫਿਰ ਉੱਥੇ ਵੀ ਹੋ ਸਕਦੀ। ਹਾਲਾਂਕਿ ਸਰਕਾਰ ਆਉਣੀ ਜਾਂ ਨਾ ਆਉਣੀ ਇੱਕ ਵੱਖਰੀ ਗੱਲ ਆ, ਪਰ ਜੇਕਰ ਤੁਸੀਂ ਉੱਥੇ ਵੀ ਅਜਿਹੀਆਂ ਹੀ ਗਰੰਟੀਆਂ ਜਾਂ ਅਜਿਹਾ ਲੋੜਾਂ ਜਾਂ ਅਜਿਹਾ ਲਾਲਚ ਦਾ ਪਟਾਰਾ ਖੋਲ੍ਹਦੇ ਜੇ, ਤਾਂ ਸਿੱਧੂ ਸਾਹਿਬ ਉਸ ਦਾ ਬੋਝ ਫਿਰ ਤਾਂ ਖਜ਼ਾਨੇ ਤੇ ਪੈਣਾ ਹੀ ਪੈਣਾ। ਬਾਕੀ Aam Aadmi Party ਦਾ ਤਾਂ ਸਿੱਧੂ ਸਾਹਿਬ ਇਹਦੇ 'ਚ ਕੋਈ ਦੋ ਰਾਇ ਨਹੀਂ ਆ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ 1000 ਰੁਪਈਆ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ, ਉਹਦੇ ਨਾਲ ਹੀ ਬਿਜਲੀ ਦੀ ਸਬਸਿਡੀ ਦੀ ਗੱਲ ਕੀਤੀ, ਹੋਰ ਵੀ ਕਈ ਤਰੀਕੇ ਦੇ ਲਾਲਚ ਜਿਹੜੇ ਦਿੱਤੇ, ਓਲਡ ਪੈਨਸ਼ਨ ਸਕੀਮ ਦੀ ਗੱਲ ਕੀਤੀ, ਹਾਲਾਂਕਿ ਉਹ ਪੂਰਾ ਨਹੀਂ ਹੋਇਆ, ਪਰ ਇੱਕ ਵਾਰੀ ਨੋਟੀਫਿਕੇਸ਼ਨ ਇਹਨਾਂ ਨੇ ਉਹ ਜਾਰੀ ਕੀਤਾ ਜਾ ਚੁੱਕਾ, ਤਾਂ ਉਸ ਦਾ ਬੋਝ ਜਿਹੜਾ ਆ ਸੁਧਾਰਨਾ ਕਿ ਸਿੱਧੂ ਸਾਹਿਬ ਪੰਜਾਬ ਦੇ ਖਜ਼ਾਨੇ ਤੇ ਪੈਂਦਾ, ਵਿੱਤੀ ਹਾਲਾਤਾਂ ਤੇ ਪੈਂਦਾ, ਜਿਸ ਨੂੰ ਲੈ ਕੇ ਵਿੱਤ ਕਮਿਸ਼ਨ ਨੇ ਹੁਣ ਸਿੱਧੂ ਸਾਹਿਬ ਇਹ ਗੱਲ ਸਾਫ਼ ਤੌਰ ਤੇ ਕਹਿ ਤਾ ਕਿ ਜਿਹੜੀ ਰਾਜ ਦੀ ਹਾਲਤ ਆ ਉਹ ਸਿਰਫ ਤੇ ਸਿਰਫ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ ਲੋੜ ਤੋਂ ਵੱਧ ਸਬਸਿਡੀਆਂ ਤੇ ਨਾਲ ਹੀ ਨਾਲ ਮੁਫਤ ਸੇਵਾਵਾਂ ਕਰਕੇ ਆ, ਇਸ ਨੂੰ ਸੁਧਾਰਨਾ ਤਾਂ ਤੁਹਾਨੂੰ ਆਮਦਨ ਦੇ ਵਸੀਲੇ ਜਿਹੜੇ ਆ ਉਹ ਪੈਦਾ ਕਰਨੇ ਹੋਣਗੇ। ਹੁਣ ਦੇਖਦੇ ਆ ਕਿ ਵਿੱਤ ਕਮਿਸ਼ਨ ਦੀ ਇਹਨਾਂ ਸਲਾਹਾਂ ਤੇ ਪੰਜਾਬ ਸਰਕਾਰ ਕਿੰਨਾ ਕੁ ਚੱਲਦੀ ਆ। 1,32,000 ਕਰੋੜ ਰੁਪਏ ਦਾ ਤਾਂ ਇਹਨਾਂ ਨੇ ਕਹਿ ਦਿੱਤਾ ਕਿ ਇਹ ਪੈਕੇਜ ਸਾਨੂੰ ਚਾਹੀਦਾ, ਸਾਨੂੰ ਦਿਓ, ਤੇ ਰਾਜ ਦੀਆਂ ਬਾਕੀ ਪਾਰਟੀਆਂ ਨੇ ਵੀ ਇਸ ਗੱਲ ਦੀ ਪ੍ਰੋੜਤਾ ਕੀਤੀ ਆ। ਹੁਣ ਦੇਖਣਾ ਕਿ ਵਿੱਤ ਕਮਿਸ਼ਨ ਦੀ ਜਿਹੜੀ ਕਿਰਪਾ ਦ੍ਰਿਸ਼ਟੀ ਆ ਕੀ ਪੰਜਾਬ ਸਰਕਾਰ ਤੇ ਹੁੰਦੀ ਆ ਜਾਂ ਨਹੀਂ।
ਬਿਲਕੁਲ। ਉਧਰ ਅਣਖੀ ਸਾਹਿਬ, ਜਿਹੜੀ ਆਪਾਂ ਉਧਰ ਪ੍ਰੋਗਰਾਮ ਦੇ ਵਿੱਚ ਗੱਲ ਕਰਕੇ ਹਟੇ ਸੀਗੇ, ਹੁਣ Bhagwant Maan ਦੇ ਖਿਲਾਫ ਵੀ ਆਵਾਜ਼ ਸਿੱਧੇ ਤੌਰ ਤੇ ਉੱਠਣੀ ਸ਼ੁਰੂ ਹੋ ਗਈ ਹੈ। ਆਪਾਂ ਅੱਗੇ ਵੀ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਹੈ ਕਿ ਠੀਕ ਹੈ, ਪਿਛਲੀਆਂ ਸਰਕਾਰਾਂ ਨੇ ਬੇਅਦਬੀ ਮਸਲੇ ਦੇ ਵਿੱਚ ਜਿਹੜੀ ਉਹ ਨਹੀਂ ਇਨਸਾਫ ਦਵਾਇਆ ਲੋਕਾਂ ਨੂੰ, ਤੇ ਇਹ ਸਰਕਾਰ ਵੀ ਜਿਹੜੀ ਹੈ ਇਨਸਾਫ ਨਹੀਂ ਦਵਾ ਰਹੀ। ਹੁਣ ਇਹ ਗੱਲ ਭਾਈ ਅਮਰੀਕ ਸਿੰਘ ਅਜਨਾਲਾ ਹੋਣਾਂ ਨੇ ਵੀ ਕੀਤੀ ਹੈ, ਕੁੰਵਰ ਵਿਜੇ ਪ੍ਰਤਾਪ ਲਗਾਤਾਰ ਇਹ ਗੱਲ ਕਹਿ ਰਹੇ ਆ ਕਿ ਮਸਲਿਆਂ ਦੇ ਵਿੱਚ ਪੈਰਵਾਈ ਜਿਹੜੀ ਸਹੀ ਤਰੀਕੇ ਦੇ ਨਾਲ ਨਹੀਂ ਹੋ ਰਹੀ, ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਉਹ ਗੱਲ ਸੱਚੀ ਵੀ ਪਾਈ ਗਈ ਜਦੋਂ ਤੁਸੀਂ ਐਡਵੋਕੇਟ ਜਨਰਲ ਦੋਸ਼ੀਆਂ ਦੇ ਵਕੀਲ ਲਾਤੇ, ਫਿਰ ਦੋਸ਼ੀਆਂ ਨੂੰ ਜਿਹੜੀਆਂ ਰਾਹਤਾਂ ਮਿਲਣ ਲੱਗ ਗਈਆਂ, ਉਮਰਾ ਨੰਗਲ ਵਰਗੇ ਜਿਹੜੇ ਉਹ ਬਹਾਲ ਹੋ ਗਏ ਔਰ ਨੌਕਰੀ ਤੇ ਜਿਹੜਾ ਉਹ ਵਾਪਸ ਆ ਗਏ, ਫਿਰ ਸਾਰੇ ਦੇ ਸਾਰੇ ਕੇਸ ਜਿਹੜੇ ਆ ਉਹ ਬੇਅਦਬੀ ਦੇ, ਗੋਲੀकांड ਦੇ ਉਹ ਜਿਹੜੇ ਆ ਚਲੇ ਗਏ ਚੰਡੀਗੜ੍ਹ, ਜਿਹੜੀ ਆ ਉਹ ਉਹਨਾਂ ਕੇਸਾਂ ਦੀ ਜਿਹੜੀ ਉਹ ਬਦਲੀ ਹੋ ਗਈ ਅਦਾਲਤਾਂ ਦੇ ਵਿੱਚ ਚੰਡੀਗੜ੍ਹ ਦੀਆਂ ਦੇ ਵਿੱਚ, ਉੱਥੋਂ ਲੋਕ ਕਿਵੇਂ ਜਾਣਗੇ ਫਰੀਦਕੋਟ ਦੀ ਅਦਾਲਤ ਤੋਂ ਏਡੀ ਦੂਰ। ਇੱਕ ਤਾਂ ਉਹ ਗੱਲਾਂ ਹੋ ਗਈਆਂ। ਦੂਜਾ ਇੱਕ ਜਿਹੜਾ ਵੱਡਾ ਖੁਲਾਸਾ ਉਸ ਦਿਨਾਂ ਦੇ ਵਿੱਚ ਇਹ ਹੋਇਆ ਕਿ ਭਾਈ ਜਿਹੜੀ ਇੱਕ ਫਾਈਲ ਹੈ ਜਿਹਦੇ ਵਿੱਚ ਬੇਅਦਬੀ ਨਾਲ ਸੰਬੰਧਿਤ ਜਿਹੜੀ ਡੇਰਾ ਮੁਖੀ ਤੋਂ ਜਾਂਚ ਜਾਂ ਡੇਰਾ ਮੁਖੀ ਦੀ ਜਾਂਚ ਚਲਾਉਣ ਦੇ ਵਾਸਤੇ ਜਾਂ ਡੇਰਾ ਮੁਖੀ ਦੇ ਖਿਲਾਫ ਮੁਕੱਦਮਾ ਚਲਾਉਣ ਦੇ ਵਾਸਤੇ SIT ਨੇ ਦਿੱਤੀ ਸੀ Bhagwant Maan ਸਰਕਾਰ ਨੂੰ, ਉਹ ਫਾਈਲ ਹਾਲੇ Bhagwant Maan ਨੱਪੀ ਬੈਠੇ ਆ। ਨੱਪੀ ਕਿਉਂ ਬੈਠੇ ਆ? ਲੋਕ ਤਾਂ ਇਹ ਕਹਿੰਦੇ ਆ ਕਿ ਮਾਲਵੇ ਦੇ ਵਿੱਚ ਵੋਟਾਂ ਲੈਣੀਆਂ ਸੀਗੀਆਂ ਆ ਲੋਕ ਸਭਾ ਚੋਣਾਂ ਦੇ ਅੰਦਰ, ਤੇ ਲੋਕ ਇਹ ਵੀ ਕਹਿੰਦੇ ਆ ਕਿ ਹੁਣ ਹਰਿਆਣਾ ਦੇ ਵਿੱਚ ਵੀ ਵੋਟਾਂ ਲੈਣੀਆਂ ਨੇ ਡੇਰਾ ਪ੍ਰੇਮੀਆਂ ਤੋਂ, ਜਿਹਦੇ ਕਰਕੇ ਡੇਰਾ ਮੁਖੀ ਦੇ ਖਿਲਾਫ ਮੁਕੱਦਮਾ ਚਲਾਉਣ ਦੀ ਜਿਹੜੀ ਆ ਪਰਮਿਸ਼ਨ ਪੰਜਾਬ ਸਰਕਾਰ, Bhagwant Maan ਸਰਕਾਰ ਜਿਹੜੀ ਉਹ ਨਹੀਂ ਦੇ ਰਹੀ ਹੈਗੀ।
ਔਰ ਇੱਕ ਹੋਰ ਵੱਡੀ ਗੱਲ, ਇਹਨਾਂ ਦੇ ਹੀ ਵੱਡੇ ਲੀਡਰ ਔਰ ਸਾਬਕਾ justice jora singh, ਜਿਨ੍ਹਾਂ ਨੇ ਬਹੁਤ ਵੱਡਾ ਖੁਲਾਸਾ ਆਪਣੀ ਇੰਟਰਵਿਊ ਦੇ ਵਿੱਚ Rozana Lok Naad ਚੈਨਲ ਦੇ ਨਾਲ ਇੰਟਰਵਿਊ ਕਰਦਿਆਂ ਦਿੱਤਾ ਸੀ ਕਿ ਭਾਈ ਜਿਹੜੇ ਬੇਅਦਬੀ ਹੋਈਆਂ ਸੀ ਨਾ, ਉਹਦੇ ਵਿੱਚ Aam Aadmi Party ਦੇ ਕੁਝ ਵੱਡੇ ਲੀਡਰਾਂ ਦਾ ਵੀ ਹੱਥ ਸੀਗਾ। ਉਹ ਕਹਿੰਦੇ ਕਿਹੜਿਆਂ ਵੱਡੇ ਲੀਡਰਾਂ ਦਾ ਹੱਥ ਸੀ? ਕਹਿੰਦੇ Bhagwant Maan ਮੇਰੇ ਨਾਲ ਚੱਲ ਕੇ ਉੱਥੇ ਚੱਲ ਕੇ ਕਹਿੰਦੇ ਅਕਾਲ ਤਖਤ ਸਾਹਿਬ ਤੇ ਬੈਠਣ ਤੇ ਉੱਥੇ ਕਹਿੰਦੇ ਮੈਂ ਕੱਲੀ ਕੱਲੀ ਗੱਲ ਦੱਸ ਦਿਊਂਗਾ ਤੇ ਸਾਰਾ ਕੁਝ ਕਹਿੰਦੇ ਮੈਂ ਦੱਸ ਦਿਊਂਗਾ। ਯਾਨੀ ਉਹਨਾਂ ਨੂੰ ਨਾ ਕੋਈ ਉਹਨਾਂ ਦੇ ਬਿਆਨ ਦਾ ਇਹ ਜਵਾਬ ਦੇਣਾ, ਇਸ ਬਿਆਨ ਦਾ, justice jora singh ਦੇ ਇਸ ਇਲਜ਼ਾਮ ਦਾ Bhagwant Maan ਜਾਂ ਕਿਸੇ ਹੋਰ ਪਾਰਟੀ ਦੇ ਲੀਡਰ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ, ਕੋਈ ਉਹਦਾ ਖੰਡਨ ਨਹੀਂ ਕੀਤਾ ਗਿਆ, ਕੋਈ ਉਹਦੇ ਤੇ ਕੋਈ ਹੋਰ ਗੱਲਬਾਤ ਨਹੀਂ ਕੀਤੀ ਗਈ। ਯਾਨੀ ਕਿ ਇਹ ਚੱਲ ਕੀ ਰਿਹਾ ਹੈ? ਹੁਣ ਇਲਜ਼ਾਮ ਸਿੱਧੇ ਤੌਰ ਤੇ ਇਹੀ ਹੈ ਕਿ ਵੋਟਾਂ ਦਾ ਫਾਇਦਾ ਲੈਣ ਦੇ ਲਈ ਰਾਮ ਰਹੀਮ ਦੇ ਖਿਲਾਫ ਕਾਰਵਾਈ ਨਹੀਂ ਕਰ ਰਹੀ Bhagwant Maan ਸਰਕਾਰ।
ਸੁਖਵਿੰਦਰ ਜੀ, ਜਿਸ ਦਿਨ ਦੇ ਸਾਬਕਾ ਜਿਹੜੇ ਆਈਜੀ ਰਣਬੀਰ ਸਿੰਘ ਖਟਰਾ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਆ, ਤੇ ਉਸ ਤੋਂ ਪਹਿਲਾਂ ਵੀ ਇਹ ਗੱਲਾਂ ਆਮ ਉੱਠਦੀਆਂ ਰਹੀਆਂ ਨੇ ਕਿ ਮੌਜੂਦਾ ਮੁੱਖ ਮੰਤਰੀ Bhagwant Maan ਹੋਣੀ ਬੇਅਦਬੀਆਂ ਦੇ ਮਸਲੇ ਦੇ ਵਿੱਚ ਕਦੇ ਵੀ ਸੀਰੀਅਸ ਨਹੀਂ ਹੋਏ, ਕਦੇ ਵੀ ਇਨਸਾਫ ਸੰਬੰਧੀ ਦੇਣ ਸੰਬੰਧੀ ਉਹਨਾਂ ਨੇ ਅਮਲੀ ਰੂਪ ਦੇ ਵਿੱਚ ਕੰਮ ਨਹੀਂ ਕੀਤਾ। ਇਹਦੇ ਸੰਬੰਧੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਦੀ ਗੱਲ ਕਰ ਲਓ, justice jora singh ਹੋਣਾਂ ਦੀ ਗੱਲ ਲਓ, ਕਿਸੇ ਨੇਤਾ ਦੀ ਗੱਲ ਕਰ ਲਓ, ਜਿਹੜੇ ਇਸ ਘਟਨਾਵਾਂ ਨੂੰ ਲੈ ਕੇ ਦਰਦਮੰਦ ਨੇ, ਜਿਹੜੇ ਸੋਚਦੇ ਨੇ ਕਿ ਹਾਂ ਵੀ ਇਨਸਾਫ ਹੋਣਾ ਚਾਹੀਦਾ, ਉਹ ਹਮੇਸ਼ਾ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਆ। ਪਰ ਇਹ Bhagwant Maan ਹੋਣਾਂ ਨੇ ਕਦੇ ਵੀ ਉਸ ਚੀਜ਼ ਦਾ ਜਵਾਬ ਨਹੀਂ ਦਿੱਤਾ। ਤੁਸੀਂ justice jora singh ਦੀ ਗੱਲ ਕਰ ਰਹੇ ਜੇ, ਚਲੋ ਉਹ ਤਾਂ ਆਪਣੇ ਚੈਨਲ ਤੇ ਇੰਟਰਵਿਊ ਹੋਈ। ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਦੇ ਆਪਣੇ ਵਿਧਾਇਕ ਨੇ, ਲੱਖਾਂ ਵਾਰੀ ਜਾਂ ਹਜ਼ਾਰ ਕਈ ਵਾਰ ਉਹਨਾਂ ਨੇ ਇਹ ਮੁੱਦਾ ਪ੍ਰੈਸ ਦੇ ਵਿੱਚ ਚੁੱਕਿਆ, ਇੰਟਰਵਿਊ ਦੇ ਦਰਮਿਆਨ ਚੁੱਕਿਆ ਤੇ ਈਵਨ ਕਿ ਵਿਧਾਨ ਸਭਾ ਦੇ ਵਿੱਚ ਵੀ ਚੁੱਕਿਆ, ਜਿੱਥੇ ਉਹਨਾਂ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ ਤਾਂ ਮੁੱਖ ਮੰਤਰੀ ਨਾਲ ਨਿੱਜੀ ਤੌਰ ਤੇ ਮਿਲ ਕੇ ਵੀ ਉਹਨਾਂ ਨੇ ਗੱਲ ਕੀਤੀ, ਪਰ ਉਹਨਾਂ ਦੀ ਸੁਣੀ ਨਹੀਂ ਗਈ। ਤਾਂ ਸਿੱਧੂ ਸਾਹਿਬ, ਫਿਰ Bhagwant Maan ਉਹਨਾਂ ਨੇ ਜਵਾਬ ਕਿਸ ਗੱਲ ਦਾ ਤੇ ਕਿਸ ਕਦੋਂ ਦੇਣਾ, ਇਸ ਦੀ ਆਸ ਰੱਖਣੀ ਕਿ ਮੈਂ ਕਹਿੰਦਾ ਕਿ ਲੋਕਾਂ ਵਾਸਤੇ ਮੂਰਖਤਾ ਆ ਕਿ ਜਦੋਂ ਮੁੱਖ ਮੰਤਰੀ ਸਾਹਿਬ ਇਸ ਮੁੱਦੇ ਤੇ ਪੂਰਨ ਤੌਰ ਤੇ ਚੁੱਪ ਧਾਰਨ ਕਰਕੇ। ਹੁਣ ਇਹਨਾਂ ਦੀ ਚੁੱਪ ਧਾਰਨ ਕਰਨ ਸੰਬੰਧੀ ਉਹਨਾਂ ਦਾ ਕੀ ਜਿਹੜੀ ਅਸੀਂ ਕਹਿ ਸਕਦੇ ਕਿ ਲੋੜ ਕੀ ਆ, ਕਿਉਂ, ਕੀ ਉਹਨਾਂ ਦੀ ਮਜਬੂਰੀ ਆ, ਇਹ ਤਾਂ ਕੇਵਲ ਉਹ ਜਾਣਦੇ ਆ। ਪਰ ਸਿੱਧੂ ਸਾਹਿਬ, ਇਸ ਦੇ ਨਾਲ ਮੁੱਖ ਮੰਤਰੀ ਸਾਹਿਬ ਦੇ ਵਕਾਰ ਨੂੰ ਜਿਹੜਾ ਜ਼ਰੂਰ ਸੱਟ ਲੱਗਦੀ ਹੈ, ਕਿਉਂਕਿ ਜਿਸ ਤਰੀਕੇ ਦਾ ਬੀਤੇ ਸਮੇਂ ਦੇ ਵਿੱਚ ਮਾਹੌਲ ਰਿਹਾ, ਜਿਸ ਤਰੀਕੇ ਦੇ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨਾਲ ਚੋਣਾਂ ਦੇ ਦੌਰਾਨ ਵਾਅਦੇ ਕੀਤੇ ਸਨ ਕਿ ਆਹ ਵੇਖੋ ਜੀ 24 ਘੰਟੇ ਚ ਇਨਸਾਫ ਲੈ ਲਾਂਗੇ, ਪਰ ਉਹਨਾਂ ਇਨਸਾਫ ਦੇਣ ਦੀ ਬਜਾਏ ਮੌਜੂਦਾ ਮੁੱਖ ਮੰਤਰੀ ਸਾਹਿਬ ਵੀ ਵੋਟਾਂ ਦੀ ਰਾਜਨੀਤੀ ਖੇਡਣ ਵਾਲੇ ਮਜਬੂਰ ਹੋਏ ਜਾਂ ਖੇਡਾਂ ਦੀ ਰਾਜਨੀਤੀ, ਵੋਟਾਂ ਦੀ ਰਾਜਨੀਤੀ ਖੇਡਦੇ ਉਹ ਨਜ਼ਰ ਆ ਰਹੇ। ਮਾਲਵੇ ਦੇ ਵਿੱਚ ਆਮ ਆਦਮੀ, ਮਾਫ ਕਰਨਾ, ਡੇਰਾ ਪ੍ਰੇਮੀਆਂ ਦੇ ਇੱਕ ਵੱਡਾ ਹੋਲਡ ਹੈਗਾ। ਹਮੇਸ਼ਾ ਹਰ ਪਾਰਟੀ ਦੀ ਜਿਹੜੀਆਂ ਨਜ਼ਰਾਂ ਨੇ ਸਿੱਧੂ ਸਾਹਿਬ, ਜਦੋਂ ਉਹ ਸੱਤਾ 'ਚ ਹੁੰਦੀਆਂ ਨੇ, ਹਮੇਸ਼ਾ ਉਸ ਵੋਟ ਬੈਂਕ ਤੇ ਟਿਕੀਆਂ ਰਹਿੰਦੀਆਂ ਨੇ, ਸੱਤਾ ਤੋਂ ਪਾਰਟੀ ਤੋਂ ਬਾਹਰ ਵੀ ਹੋਣ, ਪਰ ਹਮੇਸ਼ਾ ਉਹ ਇਹੋ ਸੋਚਦੇ ਨੇ ਕਿ ਆਹ ਜਿਹੜਾ ਡੇਰਾ ਪ੍ਰੇਮੀਆਂ ਦਾ ਵੋਟ ਬੈਂਕ ਆ, ਇਹ ਸਾਡੇ ਹੱਕ ਵਿੱਚ ਭੁਗਤਣਾ ਚਾਹੀਦਾ। ਸਿੱਧੂ ਸਾਹਿਬ, ਅਜਿਹੀ ਹਾਲਤ ਦੇ ਵਿੱਚ ਹੀ ਅਜੇ ਤੱਕ ਉਹ ਜਿਹੜੀ ਫਾਈਲ ਆ ਜਿਹਦੇ ਵਿੱਚ ਰਾਮ ਰਹੀਮ ਦੇ ਖਿਲਾਫ ਕੇਸ ਚਲਾਉਣ ਦੀ ਇਜਾਜ਼ਤ ਮੰਗੀ ਗਈ, ਉਹ ਫਾਈਲ ਮੁੱਖ ਮੰਤਰੀ ਸਾਹਿਬ ਕੋਲ ਪਹੁੰਚੀ, ਪਰ ਮੁੱਖ ਮੰਤਰੀ ਸਾਹਿਬ 2 ਸਾਲ ਦੇ ਕਰੀਬ ਕਹਿੰਦੇ ਸਮਾਂ ਹੋ ਚੱਲਿਆ, ਉਹ ਫਾਈਲ ਪੂਰਨ ਤੌਰ ਤੇ ਦੱਬ ਕੇ ਜਿਹੜੀ ਆ ਉਹ ਬੈਠੇ ਆ। ਹੁਣ ਜਿਉਂ-ਜਿਉਂ ਹਰਿਆਣੇ ਦੀਆਂ ਚੋਣਾਂ ਨੇੜੇ ਆ ਰਹੀਆਂ, ਸਿੱਧੂ ਸਾਹਿਬ, ਇਹ ਇਲਜ਼ਾਮ ਲੱਗਣਗੇ ਲੱਗਣਗੇ, ਕਿਉਂਕਿ Aam Aadmi Party ਉੱਥੇ ਹੁਣ ਉੱਥੋਂ ਦੀਆਂ 90 ਸੀਟਾਂ ਤੇ ਚੋਣਾਂ ਲੜਨ ਦੀ ਤਿਆਰੀ ਦੇ ਮੂਡ ਦੇ ਵਿੱਚ ਹੈਗੀ ਹੈ। ਤੇ ਜਦੋਂ ਉੱਥੇ 90 ਸੀਟਾਂ ਤੇ ਇਹਨਾਂ ਨੇ ਉਮੀਦਵਾਰ ਖੜੇ ਕਰਨੇ ਆ, ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜਿੱਥੇ ਡੇਰਾ ਪ੍ਰੇਮੀ ਦਾ ਇਹ ਹੈੱਡਕੁਆਟਰ ਹੋਵੇ, ਤਾਂ ਫਿਰ ਉੱਥੇ ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਇਹੋ ਜਿਹਾ ਰਿਸਕ ਜਿਹੜਾ ਆਪਣੀ ਪਾਰਟੀ ਵਾਸਤੇ ਲੈ ਸਕਣ। ਠੀਕ ਆ, ਡੇਰਾ ਪ੍ਰੇਮੀ ਦੇ ਖਿਲਾਫ ਜਿਹੜੀ ਕਾਰਵਾਈ ਕਰਨ ਦੀ ਗੱਲ ਹੈਗੀ, ਉਹਨਾਂ ਚੋਣਾਂ ਤੋਂ ਉਹ ਬਾਅਦ ਕਰਨਗੇ, ਪਰ ਸਿੱਧੂ ਸਾਹਿਬ, ਇਹਦੇ ਨਾਲ Aam Aadmi Party ਦੇ ਉੱਤੇ ਤੇ ਖਾਸ ਤੌਰ ਤੇ Bhagwant Maan ਉੱਤੇ ਵਾਅਦਾ ਖਿਲਾਫੀ ਜਿਹੜੀ ਖਾਸ ਤੌਰ ਤੇ ਸਿੱਖ ਸੰਗਤਾਂ ਨਾਲ ਕੀਤੀ ਸਿੱਧੂ ਸਾਹਿਬ, ਉਹਦੇ ਉੱਤੇ ਕੁਐਸਚਨ ਮਾਰਕ ਜਿਹੜਾ ਉਹ ਲੱਗਦਾ ਲੱਗਦਾ। ਹੁਣ ਕੱਲ ਪ੍ਰੈਸ ਕਾਨਫਰੰਸ ਗੁਰਪ੍ਰਤਾਪ ਸਿੰਘ ਵਡਾਲੇ ਨੇ ਕੀਤੀ, ਜਿਹੜੇ 11 ਮੈਂਬਰੀ ਪ੍ਰੈਜ਼ੀਡੀਅਮ ਦੇ ਕਨਵੀਨਰ ਆ, ਬੀਬੀ ਜਗੀਰ ਕੌਰ ਵੀ ਵਿੱਚ ਉਸ ਪ੍ਰੈਸ ਕਾਨਫਰੰਸ ਵਿੱਚ ਮੌਜੂਦ ਸੀ। ਸਿੱਧੂ ਸਾਹਿਬ, ਵਡਾਲਾ ਨੇ ਪਹਿਲੀ ਵਾਰ, ਮੈਂ ਇਸ ਖਬਰ ਨੂੰ ਮੈਂ ਇਸ ਤਰੀਕੇ ਨਾਲ ਕਰਨ ਕਿ ਅਕਾਲੀ ਦਲ ਵੀ ਇਸ ਵੇਲੇ ਇਸ ਮੁੱਦੇ ਤੇ ਹਮਲਾਵਰ ਹੋ ਗਿਆ, ਜਦੋਂ ਉਹਨਾਂ ਨੇ ਕਿਹਾ ਕਿ ਹਾਂ ਭਈ ਇੱਕ ਪਾਸੇ ਤਾਂ ਮਾਨ ਸਾਹਿਬ ਕਹਿੰਦੇ ਸੀ ਕਿ ਹਾਂ ਭਈ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਪਰ ਇਹ ਹੁਣ ਬੇਅਦਬੀਆਂ ਦੇ ਇਨਸਾਫ ਦੇਣ ਵਾਲੀ ਤੇ ਗੱਲ ਦੂਰ, ਉੱਥੇ ਜਾ ਕੇ ਹਰਿਆਣੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਆ ਕਿ ਜਿੱਥੇ ਡੇਰਾ ਪ੍ਰੇਮੀਆਂ ਦਾ ਇੱਕ ਗੱਟ ਆ ਜਾਂ ਇੱਕ ਜ਼ੋਰ ਆ ਉੱਥੇ, ਤੇ ਨਾਲ ਹੀ ਨਾਲ ਉਹਨਾਂ ਨੇ ਉਸ ਫਾਈਲ ਦੀ ਵੀ ਗੱਲ ਕੀਤੀ ਜਿਹੜੀ Bhagwant Maan ਕੋਲ ਹੈਗੀ ਹੈ। ਹੁਣ ਸਿੱਧੂ ਸਾਹਿਬ, ਪਹਿਲੀ ਵਾਰ ਅਕਾਲੀ ਦਲ ਹੀ ਆਪਣੇ ਇਸ ਮੁੱਦੇ ਦੇ ਮੌਜੂਦਾ ਸਰਕਾਰ ਨੂੰ ਘੇਰਦਾ ਪਿਆ। ਅੱਜ ਤੱਕ ਜੇਕਰ ਮੈਂ ਗਲਤ ਨਾ ਹੋਵਾਂ, ਅੱਜ ਤੱਕ ਕਿਸੇ ਵੀ ਅਕਾਲੀ ਨੇਤਾ ਨੇ ਇਸ ਮੁੱਦੇ ਦੇ ਉੱਤੇ ਕਦੇ ਮੌਜੂਦਾ ਸਰਕਾਰ ਨੂੰ ਜਾਂ ਕਾਂਗਰਸ ਸਰਕਾਰ ਨੂੰ ਕਦੇ ਨਹੀਂ ਸੀ ਘੇਰਿਆ, ਪਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਹੁਣੀ ਕੱਲ ਜਿਸ ਤਰੀਕੇ ਨਾਲ ਇਸ ਮੁੱਦੇ ਤੇ ਸਾਹਮਣੇ ਆਏ ਸਿੱਧੂ ਸਾਹਿਬ, ਇਸ ਤਰੀਕੇ ਨਾਲ ਉਹਨਾਂ ਨੇ ਇੱਕ ਪਾਸੇ ਤਾਂ Bhagwant Maan ਨੂੰ ਵੀ ਘੇਰਿਆ ਤੇ ਦੂਜੇ ਪਾਸੇ ਉਹਨੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੀ ਘੇਰ ਲਿਆ ਕਿ ਹਾਂ ਭਈ ਤੁਸੀਂ ਵੀ ਇਸ ਮੁੱਦੇ ਤੇ ਤੁਹਾਨੂੰ ਬੋਲਣਾ ਚਾਹੀਦਾ ਸੀ। ਹੁਣ ਜਿਉਂ-ਜਿਉਂ ਸਮਾਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੀ ਗੱਲ ਆ ਰਹੀ ਹੈ ਸਿੱਧੂ ਸਾਹਿਬ, ਉਸ ਸਮੇਂ ਗੁਰਪ੍ਰਤਾਪ ਸਿੰਘ ਵਡਾਲਾ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਪੰਜਾਬ ਦੀ ਰਾਜਨੀਤੀ ਨੂੰ, ਖਾਸ ਤੌਰ ਤੇ ਅਕਾਲੀ ਸਿਆਸਤ ਨੂੰ ਵੀ ਘੇਰਦਾ ਜਿਹੜਾ ਨਜ਼ਰ ਆ ਰਿਹਾ ਆ। ਹੁਣ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਅਮਰੀਕ ਅਜਨਾਲੇ ਦੀ ਗੱਲ ਕੀਤੀ, ਉਹਨੇ ਕਿਹਾ ਕਿ ਹਾਂ ਵੀ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵੀ ਸੂਰਤ ਵਿੱਚ ਮਾਫ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਜੇ ਮਾਫ ਕੀਤਾ ਤਾਂ ਅਸੀਂ ਇਸ ਦਾ ਵਿਰੋਧ ਕਰਾਂਗੇ। ਤਾਂ ਸਿੱਧੂ ਸਾਹਿਬ, ਇਸ ਵੇਲੇ ਡੇਰਾ ਰਾਮ ਰਹੀਮ ਦੀ ਮਾਫੀ ਬਾਰੇ ਸਬੰਧ ਦੇ ਵਿੱਚ ਬੜੇ ਵੱਡੇ ਪੱਧਰ ਤੇ ਰਾਜਨੀਤੀ ਜਿਹੜੀ ਹੋ ਰਹੀ ਆ, ਇਹਦੇ ਵਿੱਚ ਸਮੇਂ-ਸਮੇਂ ਦੇ ਮੁੱਖ ਮੰਤਰੀ ਵੀ ਜ਼ਿੰਮੇਵਾਰ ਆ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣੀ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ ਤੇ ਚਾਹੇ ਮੌਜੂਦਾ ਮੁੱਖ ਮੰਤਰੀ Bhagwant Maan ਹੋਣੀ ਹੋਣ। Bhagwant Maan ਦੀ ਜ਼ਿੰਮੇਵਾਰੀ ਸਿੱਧੂ ਸਾਹਿਬ ਜ਼ਿਆਦਾ ਤਾਂ ਬਣਦੀ ਆ ਕਿਉਂਕਿ ਇਹ ਪਾਰਟੀ ਇਸ ਚੀਜ਼ ਨੂੰ ਆਧਾਰ ਬਣਾ ਕੇ ਸੱਤਾ 'ਚ ਆਈ ਸੀ ਕਿ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਾਂਗੇ, ਇਨਸਾਫ ਦੇਵਾਂਗੇ। ਕਿਉਂਕਿ ਜੇ ਬੇਅਦਬੀਆਂ ਦੇ ਦੋਸ਼ੀਆਂ ਦੇ ਪ੍ਰਤੀ ਕੇਸ ਦਰਜ ਚੱਲਦਾ ਤਾਂ ਸਿੱਧੂ ਸਾਹਿਬ ਫਿਰ ਇਹ ਜਾਂਚ ਜਿਹੜੀ ਆ ਇਹ ਫਿਰ ਗੋਲੀਕਾਂਡ ਤੱਕ ਵੀ, ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਤੱਕ ਵੀ ਪੁੱਜਣੀ ਆ। ਤਾਂ ਸਿੱਧੂ ਸਾਹਿਬ, ਇਹ ਜਿਹੜੇ ਹਾਲਾਤ ਨੇ ਇਸ ਵੇਲੇ ਇਸ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਵਾਸਤੇ ਸਿਰਦਰਦੀ ਜਿਹੜੀ ਇਹ ਜ਼ਰੂਰ ਪੈਦਾ ਕਰਨ, ਕਿਉਂਕਿ ਅਕਾਲੀ ਦਲ ਹੁਣ ਇਸ ਮੁੱਦੇ ਤੇ ਖੁਦ ਸਾਹਮਣੇ ਆ ਗਿਆ। ਬੇਸ਼ੱਕ ਅਸੀਂ ਅਕਾਲੀ ਦਲ ਦਾ ਬਾਗੀ ਧੜਾ ਹੀ ਕਹੀਏ, ਪਰ ਉਹ ਅਜੇ ਵੀ ਆਪਣੇ ਆਪ ਨੂੰ ਅਕਾਲੀ ਮੰਨਦੇ ਆ। ਪਹਿਲੀ ਵਾਰੀ ਪੰਥਕ ਪਾਰਟੀ ਨੇ ਜੇਕਰ ਇਸ ਮੁੱਦੇ ਤੇ Aam Aadmi Party ਨੂੰ ਘੇਰਿਆ ਤੇ ਤੱਥਾਂ ਸਹਿਤ ਘੇਰਿਆ, ਤੇ ਦੂਜੇ ਪਾਸੇ ਆਈਜੀ, ਸਾਬਕਾ ਆਈਜੀ ਰਘਬੀਰ ਸਿੰਘ ਖਟੜਾ ਇਹਦੇ ਸੰਬੰਧੀ ਰਿਪੋਰਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਦੇ ਕੇ ਉਹਨਾਂ ਦੇ ਬੰਦ ਕਮਰੇ 'ਚ ਗੱਲਬਾਤ ਕਰਦੇ ਆ, ਤਾਂ ਸਿੱਧੂ ਸਾਹਿਬ ਫਿਰ ਸੁਭਾਵਿਕ ਆ ਕਿ ਇਸ ਵੇਲੇ ਅਕਾਲੀ ਦਲ ਵੀ ਤੇ ਦੂਸਰੇ ਪਾਸੇ ਜਿਹੜੀਆਂ ਪੰਥਕ ਧਿਰਾਂ ਨੇ ਉਹ ਵੀ Bhagwant Maan ਨੂੰ ਘੇਰਨ ਵਾਸਤੇ ਤਿਆਰ ਬਰ ਤਿਆਰ ਨੇ, ਤੇ ਅਗਲੇ ਦਿਨ ਹੋ ਸਕਦੇ ਆ Bhagwant Maan ਵਾਸਤੇ ਕਸੂਤੇ ਦਿਨ ਜਿਹੜੇ ਉਹ ਪੈਦਾ ਹੋ ਜਾਣ, ਕਿਉਂਕਿ ਇਸ ਮੁੱਦੇ ਤੇ ਜਿੱਥੇ ਉਹਨਾਂ ਦੀ ਆਪਣੀ ਪਾਰਟੀ ਦੇ ਵਿਧਾਇਕ ਮੰਗ ਕਰ ਰਹੇ ਆ, ਅਕਾਲ ਤਖਤ ਸਾਹਿਬ ਵੀ ਜਥੇਦਾਰ ਵੀ ਸਰਗਰਮ ਜਿਹੜੇ ਹੋ ਸਕਦੇ ਆ, ਤੇ ਦੂਜੇ ਪਾਸੇ ਅਕਾਲੀ ਦਲ ਵੀ ਜਿਹੜਾ ਉਹ ਸਰਗਰਮ ਹੋ ਗਿਆ। ਭਾਵ ਆਉਂਦੇ ਦਿਨ ਜਿਹੜੇ ਆ Bhagwant Maan ਵਾਸਤੇ ਜ਼ਰੂਰ ਮੁਸ਼ਕਲਾਂ ਭਰਪੂਰ ਹੋਣਗੇ, ਫੈਸਲਾ ਜਿਹੜਾ ਉਹਨਾਂ ਨੂੰ ਕਰਨਾ ਪਏਗਾ। ਬਾਕੀ ਕਿਤੇ ਇਸ ਤਰ੍ਹਾਂ ਨਾ ਹੋਵੇ ਜਿਹੜੀ ਅਸੀਂ ਅਰਦਾਸ ਦੀ ਗੱਲ ਕਰਦੇ ਹੁੰਦੇ ਆ ਕਿ ਅਰਦਾਸ ਜਾਂ ਫਿਰ ਆਪਣਾ ਰੰਗ ਵਿਖਾ ਰਹੀ ਆ। ਬਾਕੀ ਦੇਖੋ ਅਗਲੇ ਦਿਨਾਂ 'ਚ ਕਿਹੋ ਜਿਹੀਆਂ ਸਥਿਤੀਆਂ Bhagwant Maan ਦੇ ਸੰਬੰਧੀ ਇਸ ਪ੍ਰਤੀ ਜਿਹੜੀਆਂ ਉਹ ਬਣਦੀਆਂ ਜੀ।
ਚਲੋ ਅਣਖ ਸਾਹਿਬ, ਇਸ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।